ਵੀ ਜਿਸ ਦਿਨ ਤੁਹਾਡੀ ਘੋੜੀ ਚੜ੍ਹੀ ਬਰਾਤ ਸੀ ਤੁਹਾਡੀ, ਉਸ ਦਿਨ ਵੀ ਤੁਸੀਂ ਪਹਿਲਾਂ ਅਖਬਾਰ ਵੰਡਣ ਦੀ ਡਿਊਟੀ ਨਿਭਾ ਕੇ ਆਏ।
ਉਸ ਫਿਰ ਜ਼ਰੂਰੀ ਸੀ ਅਖਬਾਰ ਵੰਡਣੇ ਅਤੇ ਇਸ ਲਈ ਫਿਰ ਮੈਂ ਅਖਬਾਰ ਵੰਡਣ ਨੂੰ ਪਹਿਲ ਦਿੱਤੀ ਅਤੇ ਬਰਾਤ ਬਾਅਦ 'ਚ ਚੜ੍ਹਿਆ ਸੀ।
ਇਹ ਆਪਾਂ ਆਮ ਤੌਰ 'ਤੇ ਜੀ।
ਪਹਿਲਾਂ ਜਦੋਂ ਅਨਪੜ੍ਹ ਸੀ ਅਸੀਂ ਹੈ ਨਾ, ਅਤੇ ਉਦੋਂ ਰਿਸ਼ਤੇ ਨਾਤੇ ਬਹੁਤ ਵਧੀਆ ਸੀ, ਬਹੁਤ ਦੂਰ ਰਿਸ਼ਤੇਦਾਰੀਆਂ ਤੱਕ ਵਰਤਦੇ ਸੀ।
ਹੂੰ
ਹੁਣ ਅਸੀਂ ਜਾਂ ਤਾਂ ਪੜ੍ਹ ਲਿਖ ਵਾਲਾ ਜਾਂ ਤਰੱਕੀ ਬਹੁਤ ਕਰ ਲਈ ਜਾਂ ਸਾਡੇ ਕੋਲ ਪੈਸਾ ਹੀ ਆ ਗਿਆ, ਅਤੇ ਹੁਣ ਸਾਡੇ ਕੋਲ ਰਿਸ਼ਤੇ ਹੀ ਹੈ ਨਹੀਂ। ਭੇਤ ਨਹੀਂ ਦੁਨੀਆਂਦਾਰੀ ਦਾ, ਅਤੇ ਇਸ ਦੁਨੀਆਂਦਾਰੀ ਦਾ ਨਹੀਂ ਕੋਈ ਭੇਤ ਆਇਆ ਹੈਂ।
ਹਾਂ ਹਾਂ
ਉੱਪਰੋਂ ਹੋਰ ਅਤੇ ਅੰਦਰੋਂ ਕੁਝ ਹੋਰ ਦੇਖੇ, ਚਿੱਟੇ ਪਾ ਬਾਣੇ ਕਾਲੇ ਕਰਨ ਧੰਦੇ, ਉੱਪਰੋਂ ਸਾਧ ਅਤੇ ਅੰਦਰੋਂ ਚੋਰ ਦੇਖੇ।
ਜੀ, ਵਾਹ,
ਹੁਣ ਕੋਈ ਮਿੱਤਰ ਸੀ ਮੇਰਾ, ਉਹ ਮੈਨੂੰ ਕਹਿੰਦਾ ਯਾਰ ਸਾਡੇ ਪਿੰਡ ਦਸਤਾਰ ਮੁਕਾਬਲੇ ਆ ਅਤੇ ਮੈਨੂੰ ਤੂੰ ਦਸਤਾਰ 'ਤੇ ਸ਼ੇਅਰ ਲਿਖ ਕੇ ਦੇ ਅਤੇ ਅਸੀਂ ਉਹ ਇਸ਼ਤਿਹਾਰ 'ਤੇ ਛਪਾਉਣਾ। ਮੰਨ ਲਓ ਵੀ ਮੈਂ 15-20 ਦਿਨ ਕੋਸ਼ਿਸ਼ ਕੀਤੀ ਅਤੇ ਮੈਨੂੰ ਉਹਨੇ ਦੋ ਵਾਰੀ ਫੋਨ ਲਾਇਆ ਅਤੇ ਮੈਥੋਂ ਉਹ ਸ਼ੇਅਰ ਬਣਿਆ ਨਹੀਂ। ਮੈਂ ਅਖਬਾਰ ਵੰਡੀ ਜਾਂਦਾ ਸੀ ਅਤੇ ਮੈਨੂੰ ਕਿਸੇ ਕਮੈਂਟਰੀ ਵਾਲੇ ਦਾ ਫੋਨ ਆ ਗਿਆ, ਕਹਿੰਦਾ ਭਾਰਤ ਪਾਕਿਸਤਾਨ 'ਤੇ ਸ਼ੇਅਰ ਪਿਆ ਤੇਰੇ ਕੋਲੇ। ਉਦੋਂ ਵਰਲਡ ਕੱਪ ਚੱਲਦਾ ਸੀ, ਉੱਦਣ ਪਾਕਿਸਤਾਨ ਦਾ ਮੈਚ ਸੀ। ਮੈਂ ਕਿਹਾ ਵੀ ਪਿਆ ਤਾਂ ਨਹੀਂ, ਅਤੇ ਉਹ ਫਿਰ ਮੈਂ ਉਸੇ ਟਾਈਮ ਹੀ ਉਹ ਤੁਰੇ ਜਾਂਦੇ ਨੇ ਲਿਖਤਾ ਉਹ ਸ਼ੇਅਰ। ਮੈਂ ਸਮਝਦਾ ਵੀ ਅੱਜ ਤੱਕ ਜਿੰਨੇ ਵੀ ਮੈਂ ਸ਼ੇਅਰ ਲਿਖਿਆ, ਸਭ ਤੋਂ ਤੇਜ਼ੀ ਨਾਲ ਲਿਖਿਆ ਗਿਆ ਸ਼ੇਅਰ ਉਹ ਆ। ਅਤੇ 70 ਕੁ ਸਾਲ ਪਹਿਲਾਂ ਵਾਲੇ Punjab ਦੀ ਸਿਫਤ ਕਰਾਂ, ਵੱਡਿਆਂ ਕੋਲੋਂ ਰੱਖਦੀ ਸੀ ਸੁਹਾਣੀ ਘੁੰਡ ਕੱਢ ਕੇ, 50 ਕੁ ਪੈਸੇ ਲਏ ਬਾਪੂ ਤੋਂ ਜਾਣਾ ਮੇਲੇ ਨੂੰ, ਕਲੀਆਂ ਵਾਲਾ ਕੁੜਤਾ ਚਾਦਰਾ ਪੱਗ ਦਾ ਲੜ ਛੱਡ ਕੇ, ਉੱਠ ਸਵੇਰੇ 4 ਵਜੇ ਹਲ ਜੋੜਨੇ ਹਾਲੀਆਂ ਨੇ, ਭੱਤਾ ਲੈ ਕੇ ਜਾਂਦੀਆਂ ਸੀ ਖੇਤਾਂ ਨੂੰ ਸੱਜ ਧੱਜ ਕੇ।
ਹੂੰ, ਵਾਹ ਜੀ ਵਾਹ, ਵਾਹ ਜੀ ਵਾਹ, ਹੂੰ ਹੂੰ
10 ਸਾਲ ਪਹਿਲਾਂ ਜਦੋਂ ਮੋਦੀ ਇਹ ਬਣਿਆ ਨਹੀਂ ਸੀ ਪ੍ਰਧਾਨ ਮੰਤਰੀ, ਉਦੋਂ ਉਹਨੇ ਕਿਹਾ ਸੀ ਵੀ ਦਿਨ ਅੱਛੇ ਆਉਣਗੇ, ਅਤੇ ਮੈਨੂੰ ਤਾਂ ਨਹੀਂ ਲੱਗਦਾ।
ਹੂੰ
ਉਹਦੇ 'ਤੇ ਲਿਖਿਆ ਸੀ ਛੋਟਾ ਜਿਹਾ ਇੱਕ ਕਿ 100 ਰੁਪਏ ਤੋਂ ਘੱਟ ਕੋਈ ਦਾਲ ਨਾ ਮਿਲੇ, ਮਜ਼ਦੂਰ ਦੀ ਮਹਿੰਗਾਈ ਨਾਲ ਚਾਲ ਨਾ ਮਿਲੇ, ਤੇਲ ਅਤੇ ਰਸੋਈ ਗੈਸ ਮਹਿੰਗੇ ਕਰਤੇ, ਪਤਾ ਨਹੀਂ ਸੀ ਲੋਕ ਇੰਨਾ ਪਛਤਾਉਣਗੇ, ਜਨਤਾ ਬਸ ਇੱਕੋ ਹੀ ਸਵਾਲ ਪੁੱਛਦੀ ਕਿ ਮੋਦੀ ਜੀ ਅੱਛੇ ਦਿਨ ਕਦੋਂ ਆਉਣਗੇ।
ਹੂੰ ਹੂੰ ਹੂੰ। ਚੁੱਕੋ ਕਲਮ ਸਿਆਹੀ ਭਿੱਜੀ, ਲਿਖ ਦੇਵੋ ਮਨ ਆਈਆਂ ਨੂੰ, ਕਰੋ ਸੁਹਾਗਣ ਮਾਂ ਬੋਲੀ ਦੇ ਪੁੱਤਾਂ ਨਾਲ ਵਿਆਹੀਆਂ ਨੂੰ। On Punjab ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ Ranjit Singh Jangiana. ਤਾਂ ਤੁਹਾਨੂੰ ਅੱਜ ਇੱਕ ਐਸੀ ਸ਼ਖਸੀਅਤ ਨਾਲ ਮਿਲਾਉਣ ਦੀ ਕੋਸ਼ਿਸ਼ ਕਰਾਂਗੇ, ਅੱਜ ਐਸੇ ਸ਼ਖਸ ਨਾਲ ਮਿਲਾਵਾਂਗੇ ਜਿਹਦਾ ਜ਼ਿਕਰ ਤੁਸੀਂ ਕਬੱਡੀ ਗਰਾਉਂਡਾਂ ਦੇ ਵਿੱਚ ਆਮ ਤੌਰ ਤੇ ਸੁਣਿਆ, ਜਿਹਨੂੰ ਕਿਹਾ ਜਾਂਦਾ ਭਦੌੜ ਆਲਿਆ। Jagseer Singh Bhadaur ਸਾਡੇ ਨਾਲ ਮੌਜੂਦ ਹੋਣਗੇ, ਜਿਹੜੇ ਕਿ ਬਾਈ ਕਲਮ ਦੇ ਧਨੀ ਨੇ। ਕਲਮ ਇਹਨਾਂ ਦੀ ਇੱਦਾਂ ਦੀ ਆ ਜਿਹਦਾ ਜ਼ਿਕਰ ਆਮ ਤੌਰ ਤੇ ਕਬੱਡੀ ਗਰਾਉਂਡਾਂ ਦੇ ਵਿੱਚ ਕੀਤਾ ਜਾਂਦਾ ਗਾ। ਕਲਮ ਦੇ ਨਾਲ ਨਾਲ ਬਾਈ ਆਪਣੀ ਰੋਜ਼ਮਰਾ ਕਿੱਤਾ ਦੇ ਵਿੱਚ ਅਖਬਾਰ ਵੰਡਣ ਦਾ ਜਿਹੜਾ ਕੰਮ ਆ ਉਹ ਕਰਦੇ, ਜੋ ਨੌਲੇਜ ਆ, ਜਾਣਕਾਰੀ ਆ, ਦੁਨੀਆ ਦੀਆਂ ਖਬਰਾਂ ਨੇ, ਉਹ ਘਰ ਘਰ ਪਹੁੰਚਾਉਣ ਦਾ ਕੰਮ ਕਰਦੇ ਨੇ।
ਤਾਂ ਇਹਦੇ ਵਿੱਚ ਇੱਕ ਰੌਚਕ ਗੱਲ ਇਹ ਵੀ ਆ ਕਿ ਬਾਈ ਜ਼ਿੰਮੇਵਾਰੀ ਨੂੰ ਐਡਾ ਕੁ ਜ਼ਰੂਰੀ ਲੈ ਕੇ ਚੱਲਦੇ ਨੇ, ਜਿਸ ਦਿਨ ਬਾਈ ਦੀ ਬਰਾਤ ਸੀ, ਘੋੜੀ ਬਾਅਦ ਚੜ੍ਹਦੇ ਨੇ, ਪਹਿਲਾਂ ਅਖਬਾਰ ਵੰਡ ਕੇ ਆਉਂਦੇ ਨੇ। ਤਾਂ ਬਾਈ ਨੂੰ ਬੁਲਾਵਾਂਗੇ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ on Punjab ਟੀਵੀ ਤੇ
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ ਸਾਰੇ ਦਰਸ਼ਕਾਂ ਨੂੰ ਜੋ ਵੀ ਦੇਖ ਰਹੇ ਆ ਔਨ ਟੀਵੀ ਚੈਨਲ ਵਾਲਿਆਂ ਦਾ ਔਰ ਬਾਈ Ranjit Singh Jangiana ਦਾ ਔਰ ਸਮੁੱਚੀ ਟੀਮ ਦਾ ਧੰਨਵਾਦ।
ਜੀ। ਤਾਂ ਬਾਈ ਜੀ, ਸਾਨੂੰ ਪਹਿਲਾਂ ਤਾਂ ਤੁਸੀਂ ਦੱਸੋ ਵੀ ਤੁਹਾਡਾ ਸਾਨੂੰ ਪਤਾ ਲੱਗ ਅਖਬਾਰ ਤੁਸੀਂ ਰੋਜ਼ਮੱਰਾ ਦੀ ਜ਼ਿੰਦਗੀ 'ਚ ਵੰਡਦੇ ਹੋ, ਦੂਸਰਾ ਤੁਹਾਡੇ ਕੋਲ ਕਲਮ ਦੀ ਜਿਹੜੀ ਤਾਕਤ ਹੈ, ਕਲਮ ਦੇ ਧਨੀ ਹੋ ਤੁਸੀਂ। ਪਹਿਲਾਂ ਤੁਹਾਨੂੰ ਅਸੀਂ ਤੁਹਾਥੋਂ ਅਸੀਂ ਜਾਣਨ ਦੀ ਕੋਸ਼ਿਸ਼ ਕਰਾਂਗੇ, ਜੋ ਤੁਸੀਂ ਅਖਬਾਰ ਵੰਡਦੇ ਹੋ, ਉਹ ਰੌਚਕ ਜਿਹੜੀ ਗੱਲ ਹੈ ਵੀ ਜਿਸ ਦਿਨ ਤੁਹਾਡੀ ਘੋੜੀ ਚੜ੍ਹੀ, ਬਰਾਤ ਸੀ ਤੁਹਾਡੀ, ਉਸ ਦਿਨ ਵੀ ਤੁਸੀਂ ਪਹਿਲਾਂ ਅਖਬਾਰ ਵੰਡਣ ਦੀ ਡਿਊਟੀ ਨਿਭਾ ਕੇ ਆਏ, ਉਹ ਕਿੱਸਾ ਜ਼ਰੂਰ ਸਾਡੇ ਨਾਲ ਸ਼ੇਅਰ ਕਰਿਓ
ਉਹ ਤਾਂ 1998 ਦੀ ਗੱਲ ਹੈ ਜੀ, ਉਦੋਂ ਵੋਟਾਂ ਵਾਲਾ ਦਿਨ ਸੀ। ਉਦੋਂ ਇੱਕ ਦਿਨ ਪਹਿਲਾਂ ਵੋਟਾਂ, ਦੂਸਰੇ ਦਿਨ ਵੋਟਾਂ ਪੈਣੀਆਂ ਸੀ ਅਤੇ ਉਸ ਫਿਰ ਜ਼ਰੂਰੀ ਸੀ ਅਖਬਾਰ ਵੰਡਣੇ, ਅਤੇ ਇਸ ਲਈ ਫਿਰ ਮੈਂ ਅਖਬਾਰ ਵੰਡਣ ਨੂੰ ਪਹਿਲ ਦਿੱਤੀ ਅਤੇ ਵਿਆਹ ਬਰਾਤ ਬਾਅਦ 'ਚ ਚੜ੍ਹਿਆ ਸੀ।
ਜੀ। ਹੂੰ। ਅੱਛਾ।
ਅਤੇ ਪਰ ਜਿਹੜੀ ਕਲਮ ਦੀ ਧਨੀ ਦੀ ਗੱਲ ਆ, ਮੈਂ ਕਲਮ ਦਾ ਧਨੀ ਨਹੀਂ ਜੀ, ਮੈਂ ਤਾਂ ਇੱਕ ਮੰਨ ਲਓ ਵੀ ਸ਼ੇਰ 'ਚੋਂ ਪੂਣੀ ਵੀ ਨਹੀਂ ਕੱਤੀ ਹਜੇ ਤੱਕ।
ਹੂੰ
ਕਲਮ ਦੇ ਧਨੀ ਤਾਂ ਬਹੁਤ ਦੁਨੀਆ ਤੋਂ ਪਰੇ ਤੋਂ ਪਰੇ ਪਈ ਆ।
ਹੂੰ
ਮੈਂ ਕੋਈ ਬਾਹਲਾ ਵਧੀਆ ਲਿਖਾਰੀ ਨਹੀਂ, ਇੰਨਾ ਮੈਨੂੰ ਲਿਖਣਾ ਨਹੀਂ ਆਉਂਦਾ।
ਹੂੰ। ਪਰ ਤੁਹਾਡਾ ਇਹ ਵੀ ਸਵਾਭਿਮਾਨ ਆ ਵੀ ਤੁਸੀਂ ਆਪਣੇ ਆਪ ਨੂੰ ਕਹਿ ਰਹੇ ਹੋ ਕਿ ਮੈਂ ਇੱਕ ਛੋਟਾ ਜਿਹਾ ਲਿਖਾਰੀ ਹਾਂ, ਪਰ ਤੁਹਾਡੇ ਸ਼ਹਿਰਾਂ ਦਾ ਜ਼ਿਕਰ ਆਮ ਤੌਰ 'ਤੇ ਕਬੱਡੀ ਗਰਾਉਂਡਾਂ ਦੇ ਵਿੱਚ ਆਮ ਤੌਰ 'ਤੇ ਹੁੰਦਾ ਗਾ।
ਹਾਂਜੀ,
ਆਮ ਤੌਰ 'ਤੇ ਜ਼ਿਕਰ ਤੁਹਾਡੇ ਸ਼ਹਿਰਾਂ ਦਾ ਜਿਹੜਾ ਉਹ ਕਬੱਡੀ ਗਰਾਉਂਡਾਂ ਦੇ ਵਿੱਚ ਸੁਣਿਆ ਜਾਂਦਾ। ਵੱਡੇ ਵੱਡੇ ਕਮੈਂਟਰੇਟਰ ਆ ਜਿਹੜੇ ਉਹ ਤੁਹਾਡੇ ਸ਼ਹਿਰਾਂ ਨੂੰ ਜਿਹੜਾ ਉਹ ਆਮ ਤੌਰ 'ਤੇ ਬੋਲਦੇ ਨੇ। ਤਾਂ ਬਾਈ ਜੀ, ਜ਼ਰੂਰ ਤੁਹਾਥੋਂ ਅਸੀਂ ਸੁਣਨ ਦੀ ਕੋਸ਼ਿਸ਼ ਕਰਾਂਗੇ ਉਹ ਸ਼ਾਇਰ, ਉਹ ਸ਼ਾਇਰੀ ਜੋ ਤੁਹਾਡੇ ਦਿਲ ਦੇ ਕਰੀਬ ਹੈ, ਜੋ ਆਮ ਤੌਰ 'ਤੇ ਵੱਧ ਕਬੱਡੀ ਗਰਾਉਂਡਾਂ ਦੇ ਵਿੱਚ ਚੱਲਦੀ ਹੈ, ਉਹ ਤੁਹਾਥੋਂ ਸੁਣਨ ਦੀ ਕੋਸ਼ਿਸ਼ ਕਰਾਂਗੇ ਅਸੀਂ।
ਇਹ ਤਾਂ ਜੀ ਸੰਨ 2012 ਦੇ ਵਿੱਚ ਵਰਲਡ ਕੱਪ ਸ਼ੁਰੂ ਹੋਇਆ ਸੀ, 10 ਦੇ ਵਿੱਚ, ਅਤੇ 12 ਦੇ ਵਿੱਚ ਮੇਰੀ ਐਂਟਰੀ ਹੋ ਗਈ ਸੀ।
ਹੂੰ ਹੂੰ
3 ਸਾਲ ਮੈਂ ਉਹਦੇ ਵਿੱਚ ਲਿਖਿਆ, ਵਧੀਆ ਲਿਖਿਆ ਜੋ ਲਿਖਿਆ, ਜਿੰਨਾ ਲਿਖਣਾ ਆਉਂਦਾ ਸੀ।
ਜੀ।
ਅਤੇ ਫਿਰ ਮੈਂ ਦੱਸਦਾ ਵੀ ਮੈਂ ਕੋਈ ਬਾਹਲਾ ਵਧੀਆ ਲਿਖਾਰੀ ਨਹੀਂ, ਅਤੇ ਲਿਖ ਦਈਦਾ ਮਾੜਾ ਮੋਟਾ, ਜਿਵੇਂ ਕਿ ਧਾਰਮਿਕ ਵੀ ਲਿਖ ਦਈਦੇ ਆ, ਸੱਭਿਆਚਾਰ ਵੀ ਲਿਖ ਦਈਦੇ ਆ। ਕਿ ਮੈਂ ਵਾਸੀ ਉਸ Punjab ਦਾ ਜਿੱਥੇ ਵਗਦੇ ਸੀ ਪੰਜ ਦਰਿਆ, ਹੁਣ ਛੇਵਾਂ ਦਰਿਆ ਨਸ਼ਿਆਂ ਦਾ ਵਗਦਾ, ਮੁੰਡੇ ਰਹੇ ਚੂੰਬੀਆਂ ਲਾ। ਸੱਤਵਾਂ ਦਰਿਆ ਅਸ਼ਲੀਲਤਾ ਦੇ ਨਾਲ ਭਰ ਗਿਆ, ਉੱਡ ਗਈ ਹੈ ਸ਼ਰਮ ਹਯਾ।
ਹੂੰ
ਜਿਹਨੂੰ ਸੀ ਚਿੜੀ ਸਿਉਣੀ ਦੀ ਆਖਦੇ, ਲੀਡਰ ਥੰਬ ਗਏ ਦਿਖਾ।
ਹੂੰ
ਦੁੱਲਾ ਸੁੱਚਾ ਜੱਗਾ ਜਿਉਣਾ ਕਿਤੇ ਮੁੜ ਕੇ ਜਾਣ ਜਿਆ, ਮੱਤ ਲਿਆਉਣ ਟਿਕਾਣੇ ਉਹਨਾਂ ਦੀ ਜਿਹੜੇ ਇੱਜ਼ਤਾਂ ਰਹੇ ਰੁਲਾ। ਭਗਤ ਸਰਾਭੇ ਊਧਮ ਸਿੰਘ ਨੇ ਦਿੱਤਾ ਦੇਸ਼ ਦਾ ਨਾਂ ਚਮਕਾ।
ਜੀ।
ਰਾਖੀ ਕੌਣ ਕਰੂ ਉਸ ਖੇਤ ਦੀ ਜਿਸ ਨੂੰ ਬਾੜ ਰਹੀ ਹੈ ਖਾ।
ਵਾਹ।
ਇੱਥੇ ਵੱਧਦੇ ਡੇਰਾਵਾਦ ਨੇ ਲਾਈ ਹੈ ਸਿੱਖੀ ਨੂੰ ਢਾਹ। Punjab ਰਹੇ ਸਲਾਮਤ ਵਸਦਾ, ਭਦੌੜ ਵਾਲਾ ਕਰੇ ਦੁਆ।
ਜੀ।
ਤਾਂ ਵਾਹ ਕਮਾਲ, ਵਾਹ ਕਮਾਲ ਸ਼ਾਇਰੀ ਹੈ ਤੁਹਾਡੀ, ਵਾਹ ਕਮਾਲ ਸ਼ਬਦ ਨੇ। ਬਾਈ ਜੀ, ਸ਼ੁਰੂਆਤ ਲਿਖਣ ਦੀ ਕਿੱਥੋਂ ਹੋਈ? ਪਹਿਲਾਂ ਤਾਂ ਸਾਨੂੰ ਜੋ ਅਖਬਾਰ ਵੰਡਣ ਦੀ ਸ਼ੁਰੂਆਤ ਸੀ ਤੁਹਾਡੀ, ਕਿੰਨੀ ਉਮਰ ਸੀ ਜਦੋਂ ਤੁਸੀਂ ਅਖਬਾਰ ਵੰਡਣਾ ਸ਼ੁਰੂ ਕੀਤਾ ਸੀ ਤੇ ਕਿੰਨੀ ਉਮਰ ਸੀ ਤੁਹਾਡੀ ਜਦੋਂ ਤੁਸੀਂ ਕਲਮ ਨੂੰ ਹੱਥ ਪਾਇਆ ਸੀ?
ਇਹ ਮੈਂ 25 ਨਵੰਬਰ 1995 ਤੋਂ ਲੱਗਿਆ ਜੀ ਅਖਬਾਰ ਵੰਡਣ।
ਜੀ, ਉਦੋਂ ਤੁਹਾਡੀ ਉਮਰ ਕਿੰਨੀ ਸੀ?
ਮੇਰਾ 76 ਦਾ ਜਨਮ ਆ, ਇਹ ਤੁਸੀਂ ਦੇਖ ਲਓ ਵੀ 20 ਕੁ ਸਾਲ ਤੋਂ ਘੱਟ ਹੀ ਹੋਊਗੀ।
ਜੀ।
ਤੇ ਜਿਹੜਾ ਲਿਖਣ ਦੀ ਹੈ, ਇਹ ਮੈਂ 2011-12 ਤੋਂ, ਮੰਨ ਲਓ ਊਂ ਵੈਸੇ ਗੀਤ ਗੂਤ ਤਾਂ ਮਾੜੇ ਮੋਟੇ ਲਿਖਦੇ ਸੀ ਪਹਿਲਾਂ ਤੋਂ, ਬਚਪਨ ਤੋਂ ਹੀ, ਪਰ ਸ਼ੇਅਰ ਲਿਖਣੇ ਮੈਨੂੰ ਲੱਗਦਾ ਮੈਂ 11-12 ਤੋਂ, ਬਸ 12 ਤੋਂ ਸ਼ੁਰੂ ਕੀਤੇ। ਉੱਦਣ ਹੀ ਮੈਂ ਬਸ ਫੜਾਉਣ ਲੱਗ ਗਿਆ ਲਿਖ ਕੇ ਚੀਜ਼ਾਂ, ਮੰਨ ਲਓ ਵੀ ਕਲਮ ਐ ਵੀ ਸ਼ਤਾਬਦੀ ਵਧੀਆ ਸੀਗੀ ਤੇ ਉਹ ਬਸ ਆਪਣੇ ਪ੍ਰਵਾਨ ਹੋ ਗਈ, ਲੋਕਾਂ ਨੇ ਪ੍ਰਵਾਨ ਕੀਤੇ।
ਜੀ।
ਧੰਨਵਾਦ ਆ ਸਾਰੇ ਦਰਸ਼ਕਾਂ ਦਾ।
ਜੀ, ਤਾਂ ਬਾਈ ਜੀ, ਕਲਮ ਤੁਹਾਡੀ ਵਧੀਆ ਗੀ, ਸ਼ਾਇਰ ਤੁਸੀਂ ਬਹੁਤ ਵਧੀਆ ਲਿਖਦੇ ਹੋ। ਕੁਝ ਇੱਦਾਂ ਦਾ ਸਾਨੂੰ ਜ਼ਰੂਰ ਸੁਣਾਓ ਜਿਹੜਾ ਕਿ ਤੁਹਾਡੇ ਦਿਲ ਦੇ ਕਰੀਬ ਹੋਵੇ, ਜਿਹੜਾ ਕਿ ਜ਼ਿਆਦਾ ਦਰਸ਼ਕਾਂ ਵੱਲੋਂ ਮਕਬੂਲ ਕੀਤਾ ਗਿਆ ਹੋਵੇ। ਉਹ ਚੀਜ਼ਾਂ ਸਾਨੂੰ ਜ਼ਰੂਰ ਸੁਣਾਉਣ ਦੀ ਕੋਸ਼ਿਸ਼ ਕਰੋ ਜੀ।
ਮਕਬੂਲ ਤਾਂ ਐ ਜੀ, ਕੋਈ ਆਪਦੇ ਵੱਲੋਂ ਤਾਂ ਵਧੀਆ ਚੀਜ਼ ਲਿਖੀ ਦੀ ਹੈ ਤੇ ਦਰਸ਼ਕ ਦਾ ਨਹੀਂ ਪਸੰਦ ਪਤਾ ਹੁੰਦਾ ਵੀ ਕਿਹੜੀ ਚੀਜ਼ ਨੂੰ। ਹੁਣ ਜਿਵੇਂ ਸਾਂਝ ਅਸੀਂ ਪਾਕਿਸਤਾਨ 'ਤੇ ਲਿਖੀ ਸੀ, ਹੈ ਨਾ, ਤੇ ਸਾਂਝੀ ਸਾਡੀ ਬੋਲੀ ਸੀ ਤੇ ਸਾਂਝੀਆਂ ਸੀ ਖੇਡਾਂ, ਸਾਂਝਾ ਲੋਕ ਰੰਗ ਅਤੇ ਸਾਂਝਾ ਸੱਭਿਆਚਾਰ ਸੀ, ਸਾਂਝੀਆਂ ਸੀ ਸੱਥਾਂ ਨਾਲੇ ਦੁੱਖ ਸੁੱਖ ਸਾਂਝੇ ਸੀ, ਲੋਹੜੀ ਤੇ ਦੀਵਾਲੀ ਈਦ ਸਾਂਝੇ ਤਿਉਹਾਰ ਸੀ, ਪੰਜ ਦਰਿਆ ਸਾਂਝੇ ਪੰਜਾ ਸਾਹਿਬ ਸਾਂਝਾ ਸੀ, ਦਿੱਲੀ ਤੇ ਲਾਹੌਰ ਵਾਲਾ ਸਾਂਝਾ ਦਰਬਾਰ ਸੀ, ਸਾਂਝੀਆਂ ਸੀ ਤੀਆਂ ਨਾਲੇ ਸਾਂਝੀਆਂ ਸੀ ਇੱਜ਼ਤਾਂ, ਸਾਂਝੇ ਸਾਡੇ ਖੇਤ ਨਾਲੇ ਸਾਂਝਾ ਕਾਰੋਬਾਰ ਸੀ।
ਜੀ।
ਭਦੌੜ ਵਾਲਿਆ, ਜਦੋਂ ਸਾਡੇ ਦਿਲਾਂ ਵਾਲੀ ਸਾਂਝ ਟੁੱਟੀ, ਦੋ ਦੇਸ਼ ਬਣ ਗਏ ਜੋ ਇੱਕ ਪਰਿਵਾਰ ਸੀ।
ਵਾਹ ਵਾਹ, ਕਿਆ ਬਾਤ ਹੈ ਜੀ, ਕਿਆ ਬਾਤ। ਇਹ ਇੱਕ ਦਰਦ ਸੀ ਸਾਡੇ 47 ਦਾ, ਜਿਹੜਾ ਸ਼ਾਇਦ ਸੰਤਾਪ ਦੇਸ਼ ਨੇ ਘੱਟ, Punjab ਨੇ ਜ਼ਿਆਦਾ ਹੰਢਾਇਆ।
ਹਾਂਜੀ, ਓਕੇ।
Punjab ਵੰਡਿਆ ਗਿਆ, ਸ਼ਾਇਦ ਆਜ਼ਾਦੀ ਦੇ ਨਾਂ 'ਤੇ Punjab ਵੰਡਿਆ ਗਿਆ। ਆਜ਼ਾਦੀ ਬੇਸ਼ੱਕ ਆਈ, ਇੱਕ ਗੋਰੀ ਚਮੜੀ ਇੱਥੋਂ ਚਲੀ ਗਈ, ਤੇ ਪਰ ਜਿਹੜਾ ਸਾਡਾ ਦੇਸ਼ ਸੀ, ਸਾਡਾ ਸੱਭਿਆਚਾਰ ਸੀ, ਉਹ ਵੰਡਿਆ ਗਿਆ। ਉਦੋਂ ਅਨੇਕਾਂ ਕਲਮਾਂ ਨੇ ਇਸ ਚੀਜ਼ ਨੂੰ ਆਪਣੇ ਅੰਦਾਜ਼ ਦੇ ਵਿੱਚ ਬਿਆਨ ਕਰਨ ਦੀ ਕੋਸ਼ਿਸ਼ ਕੀਤੀ ਹੈ। ਬਾਈ ਜੀ, ਕਬੱਡੀ ਕਿਹੜੇ ਕਿਹੜੇ ਪਲੇਅਰਾਂ ਨਾਲ ਤੁਹਾਡੀ ਮੁਲਾਕਾਤ ਹੋਈ ਜਦੋਂ ਤੁਸੀਂ ਸ਼ਾਇਰੀ ਲਿਖਣੀ ਸ਼ੁਰੂ ਕੀਤੀ ਕਬੱਡੀ ਦੇ ਉੱਪਰ? ਕਿਹੜੇ ਕਿਹੜੇ ਪਲੇਅਰ ਸੀ ਜਿਹੜੇ ਉਸ ਟਾਈਮ 'ਤੇ ਮਸ਼ਹੂਰ ਸੀਗੇ, ਆਮ ਤੌਰ 'ਤੇ ਦਰਸ਼ਕ ਉਹਨਾਂ ਨੂੰ ਜਾਣਦੇ ਸਨ? ਉਹਨਾਂ ਨੂੰ ਤੁਸੀਂ ਮਿਲੇ ਤਾਂ ਉਸ ਤੋਂ ਬਾਅਦ ਉਹਨਾਂ ਨੇ ਤੁਹਾਨੂੰ ਕਿੱਦਾਂ ਦਾ ਰਿਐਕਟ ਕੀਤਾ, ਤੁਹਾਡੇ ਨਾਲ ਮਿਲਵਰਤਨ ਕਿੱਦਾਂ ਦਾ ਰਿਹਾ ਉਹਨਾਂ ਦਾ?
ਨਹੀਂ, ਪਲੇਅਰਾਂ ਨਾਲ ਤਾਂ ਨਾ ਮੈਂ ਤਕਰੀਬਨ ਸਾਰੇ ਜਾਣਦੇ ਸੀ, ਜੇ ਆਲ ਓਪਨ ਵਾਲੇ, ਮੰਨ ਲਓ ਵਰਲਡ ਕੱਪ ਵਾਲੇ ਵੀ, ਹੈ ਨਾ, ਉਹ ਜਾਣਦੇ ਸੀ ਵੀ ਮੈਂ ਉਹਨਾਂ ਨੂੰ ਘੱਟ ਉਹ ਕਰਦਾ ਸੀ, ਉਹ ਸੁਣ ਲੈਂਦੇ ਸੀ ਵੀ ਆਹ ਬੰਦਾ ਭਦੌੜ ਵਾਲਾ ਗਾ, ਹੈ ਨਾ।
ਜੀ। ਹੂੰ
ਮਿਲਦੇ ਸੀ, ਜਿਵੇਂ ਖੁਸ਼ੀ ਹੋਇਆ, ਮੱਖਣ ਸੈਦੋਕੇ ਹੋਇਆ, ਬਲਜੀਤ ਸੈਦੋਕੇ, ਬਹੁਤ ਵਧੀਆ ਇਨਸਾਨ ਹੈ।
ਹੂੰ ਹੂੰ
ਮਦਦ ਤੌਰ 'ਤੇ ਵੀ ਉਹਨਾਂ ਨੇ, ਜੇ ਕਦੇ ਆਪਾਂ ਗਏ ਆ ਉਹਨਾਂ ਕੋਲੇ ਤਾਂ ਉਹਨਾਂ ਨੇ ਮਦਦ ਕੀਤੀ ਹੈ, ਵੈਸੇ ਆਪਾਂ ਕਦੇ ਹੱਥ ਅੱਡਿਆ ਨਹੀਂ ਕਿਸੇ ਮੂਹਰੇ।
ਹੂੰ
ਅਤੇ ਕਮੈਂਟਰੀ ਦੇ ਵਿੱਚ ਮੈਂ ਸਭ ਤੋਂ ਵਧੀਆ ਮੱਖਣ ਅਲੀ ਜੀ ਅਤੇ ਪ੍ਰੋਫੈਸਰ ਮੱਖਣ ਸਿੰਘ ਬਹੁਤ ਵਧੀਆ ਮੰਨਦਾ ਜੀ ਉਹਨਾਂ ਨੂੰ।
ਜੀ।
ਹਾਂਜੀ।
ਤਾਂ ਬਾਈ ਜੀ, ਕੁਝ ਹੋਰ ਅਸੀਂ ਸੁਣਨਾ ਚਾਹੁੰਦੇ ਹਾਂ ਤੁਹਾਥੋਂ, ਕਿਉਂਕਿ ਜਿਹੜੀ ਚੀਜ਼ ਤੁਹਾਡੇ ਕੋਲ ਆ, ਜਿਹੜੀ ਕਲਮ ਤੁਹਾਡੇ ਕੋਲ ਆ, ਉਹ ਸ਼ਾਇਦ ਅਸੀਂ ਬੋਲ ਕੇ ਸ਼ਾਇਦ ਨਹੀਂ ਦੱਸ ਸਕਦੇ, ਉਹਦਾ ਜ਼ਿਕਰ ਅਸੀਂ ਬੋਲ ਕੇ ਨਹੀਂ ਕਰ ਸਕਦੇ। ਇੱਕ ਸ਼ਾਇਰ ਹੁੰਦਾ ਜਿਹੜਾ, ਉਹਦਾ ਇੱਕ ਵੱਖਰਾ ਅੰਦਾਜ਼ ਹੁੰਦਾ। ਇੱਕ ਸ਼ਾਇਰ ਨੂੰ ਲਿਖਣ ਲਈ ਇੱਕ ਜਗ੍ਹਾ ਵੀ ਚਾਹੀਦੀ ਹੁੰਦੀ ਆ, ਇੱਕ ਮਾਹੌਲ ਵੀ ਚਾਹੀਦਾ ਹੁੰਦਾ। ਕਿਹੜੇ ਮਾਹੌਲ ਦੇ ਵਿੱਚ ਤੁਹਾਨੂੰ ਚੰਗਾ ਮਹਿਸੂਸ ਹੁੰਦਾ, ਜਿੱਥੇ ਜ਼ਿਆਦਾ ਵਧੀਆ ਕਲਮ ਤੁਹਾਡੀ ਜ਼ਿਆਦਾ ਜਜ਼ਬਾਤਾਂ ਨੂੰ ਲਿਖ ਸਕਦੀ ਆ, ਜਜ਼ਬਾਤਾਂ ਨੂੰ ਜਿਹੜਾ ਦਿਲ ਤੋਂ ਲਿਖਿਆ ਜਾਂਦਾ, ਉਹ ਜਗ੍ਹਾ ਤੁਹਾਨੂੰ ਕਿਹੜੀ ਲੱਗਦੀ ਵੀ ਕਿਹੜੀ ਵਧੀਆ ਜਗ੍ਹਾ ਤੁਹਾਡੇ ਲਈ ਹੈ? ਜਿੱਦਾਂ ਆਪਾਂ ਕਹਿ ਸਕਦੇ ਹਾਂ ਕੋਈ ਸੁਨਸਾਨ ਜਗ੍ਹਾ ਤੇ ਜਾ ਕੇ ਕੋਈ ਕਵੀ ਲਿਖਣਾ ਪਸੰਦ ਕਰਦਾ, ਕਿਸੇ ਨੂੰ ਕੋਈ ਮਿਊਜ਼ਿਕ ਸੁਣ ਕੇ ਲਿਖਣਾ ਵਧੀਆ ਲੱਗਦਾ, ਤੁਹਾਨੂੰ ਕਿੱਥੇ ਲਿਖਣਾ ਵਧੀਆ ਲੱਗਦਾ?
ਨਹੀਂ, ਮੈਨੂੰ ਤਾਂ ਨਹੀਂ ਲੱਗਦਾ ਵੀ ਕੋਈ, ਨਹੀਂ, ਮੈਂ ਤਾਂ ਕਦੇ ਜਗ੍ਹਾ ਚੁਣੀ ਨਹੀਂ ਅੱਜ ਤੱਕ। ਮੈਂ ਤਾਂ ਅਖਬਾਰ ਵੰਡਦਾ ਵੰਡਦਾ ਹੀ ਲਿਖ ਦਿੰਦਾ ਹੁੰਦਾ ਬਈ, ਵੀ ਜਦੋਂ ਦਿਮਾਗ 'ਚ ਕੋਈ ਗੱਲ ਆ ਗਈ ਹੈ ਨਾ।
ਜੀ। ਅੱਛਾ। ਹੂੰ
ਮੈਂ ਅਖਬਾਰ ਵੰਡੀ ਜਾਂਦਾ ਸੀ ਅਤੇ ਮੈਨੂੰ ਕਿਸੇ ਕਮੈਂਟਰੀ ਵਾਲੇ ਦਾ ਫੋਨ ਆ ਗਿਆ, ਕਹਿੰਦਾ ਭਾਰਤ ਪਾਕਿਸਤਾਨ 'ਤੇ ਸ਼ੇਅਰ ਪਿਆ ਤੇਰੇ ਕੋਲੇ, ਉਦੋਂ ਵਰਲਡ ਕੱਪ ਚੱਲਦਾ ਸੀ, ਉੱਦਣ ਪਾਕਿਸਤਾਨ ਦਾ ਮੈਚ ਸੀ, ਕਹਿੰਦਾ ਅੱਜ ਬੋਲਣਾ। ਮੈਂ ਕਿਹਾ ਵੀ ਪਿਆ ਤਾਂ ਨਹੀਂ, ਅਤੇ ਉਹ ਫਿਰ ਮੈਂ ਉਸੇ ਟਾਈਮ ਹੀ ਉਹ ਤੁਰੇ ਜਾਂਦੇ ਨੇ ਲਿਖਤਾ ਉਹ ਸ਼ੇਅਰ। ਮੈਂ ਸਮਝਦਾ ਵੀ ਅੱਜ ਤੱਕ ਜਿੰਨੇ ਵੀ ਮੈਂ ਸ਼ੇਅਰ ਲਿਖਿਆ, ਸਭ ਤੋਂ ਤੇਜ਼ੀ ਨਾਲ ਲਿਖਿਆ ਗਿਆ ਸ਼ੇਅਰ ਉਹ ਆ ਕਿ ਦਿਲ ਮੇਰਾ ਇਹ ਕਰਦਾ ਸਾਰੇ ਛੱਡ ਕੇ ਧੰਦਿਆਂ ਨੂੰ, ਕਿ ਬਾਰਡਰੀ ਦੀ ਸਰਹੱਦ ਤੋਂ ਪਾਕਿਸਤਾਨ ਨੂੰ ਜਾਵਾਂ ਮੈਂ, ਦੇਖਾਂ ਫਿਰ ਲਾਹੌਰ 'ਤੇ ਜਿਸ ਦੀ ਸੁਣੀ ਹੈ ਸਿਫਤ ਬੜੀ, ਫਿਰ ਨਨਕਾਣਾ ਸਾਹਿਬ ਨੂੰ ਜਾ ਕੇ ਸੀਸ ਨਵਾਵਾਂ ਮੈਂ, ਫਿਰ ਦੇਖਾਂ ਦਾਨਾਬਾਦ ਜੋ ਪਿੰਡ ਹੈ ਮਿਰਜੇ ਦਾ, ਫਿਰ ਝੰਗ ਸਿਆਲਾਂ ਦੇ ਵਿੱਚ ਬਹਿ ਕੇ ਚੂਰੀ ਖਾਵਾਂ ਮੈਂ, ਬੁੱਲੇ ਸ਼ਾਹ ਨੇ ਜਿੱਥੇ ਨੱਚ ਕੇ ਯਾਰ ਮਨਾਇਆ ਸੀ, ਉਸ ਜਗ੍ਹਾ 'ਤੇ ਬਹਿ ਕੇ ਰੁੱਸਿਆ ਰੱਬ ਮਨਾਵਾਂ ਮੈਂ, ਭਦੌੜ ਵਾਲਿਆ ਜਿਹੜਾ ਛੱਟ ਛਮਟਾ ਦੇ ਹੱਦਾਂ ਨੂੰ, ਉਸ ਛੱਟ ਤੋਂ 100 ਵਾਰੀ ਬਲਿਹਾਰੇ ਜਾਵਾਂ ਮੈਂ।
ਹੂੰ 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 ਵਾਹ ਜੀ, ਕਿਆ ਬਾਤ ਹੈ। ਇਹ ਐਡਾ ਵਧੀਆ ਸ਼ੇਅਰ ਹੈ ਜਿਹੜਾ ਲਗਭਗ ਤੁਸੀਂ ਕਿੰਨੇ ਕੁ ਮਿੰਟਾਂ ਦੇ ਵਿੱਚ ਇਹ ਲਿਖਤਾ ਸੀਗਾ ਜਦੋਂ ਤੁਹਾਡੇ ਕੋਲ ਕਾਲ ਆਈ ਪਲੇਅਰ ਦੀ?
ਮੇਰੇ ਹਿਸਾਬ ਨਾਲ ਅੱਧਾ ਕੁ ਮਿੰਟ, ਮਿੰਟ ਲੱਗਿਆ ਹੋਊ ਮਸਾਂ ਹੀ।
ਕਿੰਨੇ ਕੁ ਟਾਈਮ ਦੇ ਵਿੱਚ ਤੁਹਾਡੇ ਕੋਲ 1 ਮਿੰਟ ਦੇ ਵਿੱਚ ਵਿੱਚ ਤੁਸੀਂ ਇਹਨੂੰ ਜੋੜ ਕੇ ਲਿਖ।
ਹਾਂ, ਲਿਖਤਾ।
ਇਹ ਬਾਈ ਜੀ ਜਿਹੜੇ ਸ਼ਬਦ ਆ, ਸ਼ਾਇਰੀ ਦੇ ਸ਼ਬਦ ਆ, ਕਿਉਂਕਿ ਇਹਨਾਂ ਨੂੰ ਇੱਕ ਮੋਤੀਆਂ ਦੀ ਮਾਲਾ ਤਰ੍ਹਾਂ ਪਰੋਣਾ ਪੈਂਦਾ।
ਹਾਂ
ਬਿਲਕੁਲ ਜਿੱਦਾਂ ਇੱਕ ਮਾਲਾ ਦੇ ਵਿੱਚ, ਇੱਕ ਧਾਗੇ ਦੇ ਵਿੱਚ ਮੋਤੀ ਪਰੋਏ ਹੁੰਦੇ ਨੇ, ਸ਼ਬਦਾਂ ਨੂੰ ਉਸ ਤਰ੍ਹਾਂ ਪਰੋਣਾ ਪੈਂਦਾ।
ਹਾਂ ਹਾਂ ਜੀ।
ਇਹਦੇ ਲਈ ਤੁਸੀਂ ਕਿਹਾ ਵੀ ਅੱਧੇ 1 ਮਿੰਟ ਦੇ ਵਿੱਚ ਵਿੱਚ ਲਗਭਗ ਇਹ ਤੁਸੀਂ ਸ਼ੇਅਰ ਲਿਖਤਾ। ਇੱਦਾਂ ਦੀ ਚੀਜ਼ ਆ ਜਿਹੜੀ ਤੁਹਾਡੇ ਦਿਮਾਗ ਵਿੱਚ ਕਿਸ ਤਰ੍ਹਾਂ ਆ ਜਾਂਦੀ, ਤੁਸੀਂ ਇੱਕਦਮ ਉਹ ਚੀਜ਼ਾਂ ਨੂੰ ਇੱਕ ਜਗ੍ਹਾ ਜਗ੍ਹਾ ਤੇ ਫਿੱਟ ਕਰ ਦਿੰਦੇ ਹੋ?
ਗੱਲ ਤਾਂ ਇੱਦਾਂ ਵੀ ਜਦੋਂ ਚੀਜ਼ ਨੂੰ ਆਪਾਂ ਕਿਸੇ ਨੂੰ ਸੋਚਣ ਲੱਗ ਜਾਈਏ ਵੀ ਆਪਾਂ ਮਿੱਟੀ ਬਾਰੇ ਲਿਖਣਾ ਜਾਂ ਪੱਗ ਬਾਰੇ ਲਿਖਣਾ ਹੈ ਨਾ, ਹੈ ਨਾ।
ਜੀ।
ਹੁਣ ਕੋਈ ਮਿੱਤਰ ਸੀ ਮੇਰਾ, ਉਹ ਮੈਨੂੰ ਕਹਿੰਦਾ ਯਾਰ ਸਾਡੇ ਪਿੰਡ ਦਸਤਾਰ ਮੁਕਾਬਲੇ ਆ ਅਤੇ ਮੈਨੂੰ ਤੂੰ ਦਸਤਾਰ 'ਤੇ ਸ਼ੇਅਰ ਲਿਖ ਕੇ ਦੇ ਅਤੇ ਅਸੀਂ ਉਹ ਇਸ਼ਤਿਹਾਰ 'ਤੇ ਛਪਾਉਣਾ।
ਮੰਨ ਲਓ ਵੀ ਮੈਂ 15-20 ਦਿਨ ਕੋਸ਼ਿਸ਼ ਕੀਤੀ ਅਤੇ ਮੈਨੂੰ ਉਹਨੇ ਦੋ ਵਾਰੀ ਫੋਨ ਲਾਇਆ ਅਤੇ ਮੈਥੋਂ ਉਹ ਸ਼ੇਅਰ ਬਣਿਆ ਨਹੀਂ। ਉਹ ਜਦੋਂ ਉਹਨਾਂ ਦਾ ਪ੍ਰੋਗਰਾਮ ਲੰਘ ਗਿਆ, ਇੱਕ ਦਿਨ ਬੈਠਾ ਬੈਠਾ ਮੈਂ ਮੰਨ ਲਓ ਵੀ ਅਖਬਾਰ ਵੰਡੀ ਜਾਂਦਾ ਸੀ, ਮੈਨੂੰ ਯਾਦ ਆ, ਅਤੇ ਮੈਂ ਉਸ ਦਸਤਾਰ 'ਤੇ ਲਿਖਤਾ ਵੀ ਜੇ ਮੰਨੀਏ ਤਾਂ 5-7 ਮੀਟਰ ਦਾ ਕੱਪੜਾ, ਜੇ ਸਿਰ 'ਤੇ ਸਜਾਈਏ ਅਖਵਾਉਂਦੀ ਹੈ ਜੀ ਪੱਗ।
ਜੀ। ਜੀ।
ਜਾਤ ਗੋਤ ਹੋਵੇ ਭਾਵੇਂ ਕੋਈ ਵੀ ਬੰਦੇ ਦਾ, ਉਹਨੂੰ ਸਿੱਖ ਸਰਦਾਰ ਬਣਾਉਂਦੀ ਹੈ ਜੀ ਪੱਗ।
ਵਾਹ।
ਅਣਖ ਅਤੇ ਗੌਰਵ ਸੱਭਿਆਚਾਰ ਦਾ ਪ੍ਰਤੀਕ ਇਹ, ਆਪਣੇ ਵਿਰਸੇ ਦੀ ਯਾਦ ਦਿਵਾਉਂਦੀ ਹੈ ਜੀ ਪੱਗ।
ਜੀ। ਵਾਹ ਜੀ।
ਜੰਗ ਦੇ ਮੈਦਾਨ ਵਿੱਚ ਕਰਦੀ ਸਹਾਇਤਾ, ਸਿਰ ਦੀ ਇਹ ਸੱਟ ਤੋਂ ਬਚਾਉਂਦੀ ਹੈ ਜੀ ਪੱਗ। ਗੁਰੂ ਦਰਸ਼ਨਾਂ ਦੇ ਵਿੱਚ ਦਿੱਤੀ ਜਾਂਦੀ ਪੱਗ ਅਤੇ ਯਾਰੀ ਲਈ ਸਿਰ ਵੀ ਲਹਾਉਂਦੀ ਹੈ ਜੀ ਪੱਗ।
ਵਾਹ।
ਸਿੱਖ ਦੀ ਪੱਗ ਨੂੰ ਭਦੌੜ ਵਾਲਿਆ ਪਾਵੇ ਕੋਈ ਹੱਥ, ਇੱਕੀਆਂ ਦੇ ਕੱਤੀ ਫਿਰ ਪਾਉਂਦੀ ਹੈ ਜੀ ਪੱਗ। ਇਹ ਮੰਨ ਲਾ ਮੈਂ ਮਿੰਟ ਡੇਢ ਮਿੰਟ 'ਚ ਫੇਰ ਲਿਖਤਾ।
ਵਾਹ। ਜਿਹਨੂੰ ਲਿਖਣ ਦੀ ਖਾਤਰ ਤੁਹਾਨੂੰ 20 ਦਿਨ ਇੰਤਜ਼ਾਰ ਕਰਨਾ ਪਿਆ, 20 ਦਿਨ ਤੱਕ ਤੁਹਾਡੇ ਦਿਮਾਗ ਦੇ ਵਿੱਚ ਇਦਾਂ ਦਾ ਕੋਈ ਆਈਡੀਆ ਨਹੀਂ ਆਇਆ ਮੈਨੂੰ ਕਿਸ ਤਰ੍ਹਾਂ ਪਰੋਵਾਂ, ਉਹਨੂੰ ਲਿਖਣ ਦੀ ਖਾਤਰ ਤੁਹਾਨੂੰ 1.5 ਮਿੰਟ ਦੇ ਵਿੱਚ ਇਹ ਇਦਾਂ ਦਿਮਾਗ ਦੇ ਵਿੱਚ ਕੀ ਚੱਲਦਾ ਹੁੰਦਾ ਕਿ ਕਈ ਵਾਰ ਤੁਸੀਂ ਕਹਿ ਰਹੇ ਹੋ ਵੀ ਚੀਜ਼ਾਂ ਇੱਕਦਮ ਫਟਾਫਟ ਜਗ੍ਹਾ ਜਗ੍ਹਾ ਤੇ ਸੈੱਟ ਹੋ ਜਾਂਦੀਆਂ, ਕਈ ਵਾਰ ਜਗ੍ਹਾ ਜਗ੍ਹਾ ਤੇ ਸੈੱਟ ਨਹੀਂ ਹੁੰਦੀਆਂ, ਕਾਰਨ ਕੀ ਹੈਗਾ ਜੀ?
ਹਾਂ, ਆਈਡੀਆ ਨਹੀਂ ਆਇਆ, ਨਹੀਂ ਆਇਆ। ਹਾਂ ਹਾਂ, ਮਿੰਟ 'ਚ। ਹਾਂ, ਹੁਣ ਜੇ ਆਹ ਸਾਂਝ ਵਾਲੀ ਗੱਲ ਮੈਂ ਭਾਰਤ ਇਹ ਤੋਂ ਪਹਿਲਾਂ ਜਿਹੜਾ ਸੁਣਾਇਆ, ਭਾਰਤ ਤੇ ਪਾਕਿਸਤਾਨ ਦੀ ਸਾਂਝ ਆ।
ਜੀ
ਇੱਥੇ ਨੇੜੇ ਮੈਂ ਨਾ ਅਖਬਾਰ ਵੰਡਦਾ ਵੰਡਦਾ ਉੱਥੇ ਅਖਬਾਰ ਸੁੱਟਦਾ ਹੁੰਦਾ ਕਿਸੇ ਡੇਰੇ ਦੇ ਵਿੱਚ। ਉੱਥੇ ਮੈਂ ਚਾਹ ਪੀ ਜਾਵਾਂ ਅਤੇ ਉੱਥੇ ਬਜ਼ੁਰਗ ਬੰਦੇ ਬੈਠੇ ਸੀ, 70-80 ਸਾਲ ਦੇ ਹੋਣਗੇ ਵਿਚਾਰੇ, ਗੱਲਾਂ ਕਰਦੇ ਸੀ ਉਹ। ਯਾਰ ਮੈਂ ਤਾਂ ਮੁਸਲਮਾਨਾਂ ਦੇ ਸੀਰੀ ਹੁੰਦਾ ਸੀ, ਹੈਂ, ਮੁਸਲਮਾਨਾਂ ਦੀਆਂ ਕੁੜੀਆਂ ਮੁੰਡੇ ਸਾਡੇ ਨਾਲ ਖੇਡਦੇ ਰਹੇ ਆ, ਮੇਰੇ ਬਾਪੂ ਦਾ ਸੀਰ ਹੁੰਦਾ ਸੀ, ਹੈਂ, ਅਤੇ ਸਾਡੀ ਜਰਾ ਪੈਲੀ ਸਾਂਝੀ ਹੁੰਦੀ ਸੀ।
ਜੀ ਜੀ
ਮੈਨੂੰ ਉਹ ਵਧੀਆ ਲੱਗੀ ਗੱਲ ਅਤੇ ਉਹ ਮੰਨ ਲਾ ਮੈਂ ਇੱਕ ਡੇਢ ਮਿੰਟ 'ਚ ਉਹ ਸ਼ੇਅਰ ਬਣਾ ਤਾ, ਜੋ ਮੈਨੂੰ ਕਿ ਬਹੁਤ ਵਧੀਆ ਲੱਗਦਾ ਅਤੇ ਮੈਂ ਸਮਝਦਾ ਵੀ ਉਹੋ ਜਿਹਾ ਸ਼ੇਅਰ ਉਦੋਂ ਮੁੜ ਕੇ ਮੈਥੋਂ ਨਹੀਂ ਲਿਖਿਆ ਗਿਆ।
ਜੀ।
ਹਾਂ
ਉਹ ਇੱਕ ਮਹਿੰਗੇ ਸ਼ਬਦ ਸੀ ਜਿਹੜੇ ਇੱਕ ਵਾਰ ਦਿਮਾਗ 'ਚ ਆਏ, ਦੁਬਾਰਾ ਸ਼ਾਇਦ ਉਹ ਦਿਮਾਗ ਦੇ ਵਿੱਚ ਨਹੀਂ ਆ ਰਹੇ।
ਹਾਂ ਹਾਂ
ਇਹਨੂੰ ਹੋਰ ਵਧੀਆ ਪਰਿਭਾਸ਼ਾ ਦੇ ਨਾਲ ਸ਼ਾਇਦ ਤੁਹਾਥੋਂ ਹੁਣ ਤੱਕ ਨਹੀਂ ਦੱਸਿਆ ਗਿਆ।
ਹਾਂ, ਸਹੀ।
ਤੁਹਾਡੇ ਮੁਤਾਬਕ ਜਿਹੜੀ ਉਹ ਪਰਿਭਾਸ਼ਾ ਤੁਸੀਂ ਦਿੱਤੀ ਸੀ ਸਾਂਝ ਦੀ, ਚੜ੍ਹਦੇ ਤੇ ਲਹਿੰਦੇ ਪੰਜਾਬ ਦੇ ਸਾਂਝ ਦੀ ਜਿਹੜੀ ਭਾਸ਼ਾ ਸੀ, ਪਰਿਭਾਸ਼ਾ ਸੀ, ਉਹ ਸ਼ਾਇਦ ਇਹ ਤੋਂ ਬਾਅਦ ਦੇ ਵਿੱਚ ਤੁਹਾਡੇ ਦਿਮਾਗ ਦੇ ਵਿੱਚ ਨਹੀਂ ਆਈ।
ਹਾਂ ਹਾਂ, ਨਹੀਂ ਆਈ।
ਜੇ ਮੈਂ ਤੁਹਾਤੋਂ ਪੁੱਛਾਂ ਵੀ ਇਹ ਚੀਜ਼ਾਂ ਨੂੰ ਸੈੱਟ ਕਰਨ ਲਈ ਤੁਸੀਂ ਕਈ ਵਾਰ ਕਹਿੰਦੇ ਹੋ ਵੀ 20 ਮਿੰਟ ਦਾ ਸਮਾਂ ਲੱਗ ਗਿਆ ਪਰ ਸ਼ੇਅਰ ਨਹੀਂ ਆਇਆ, 1.5 ਮਿੰਟ ਦੇ ਵਿੱਚ ਤੁਸੀਂ ਸ਼ੇਅਰ ਨੂੰ ਕੰਪਲੀਟ ਕਰਤਾ ਉਸੇ ਨੂੰ। ਕਈ ਵਾਰ ਇੱਦਾਂ ਦਾ ਆਇਆ ਵੀ ਉਲਾਂਭਾ ਵੀ ਤੁਹਾਡੇ ਵੀ ਆ, ਮੈਂ ਤੁਹਾਥੋਂ ਸ਼ੇਅਰ ਮੰਗਿਆ ਸੀ, ਤੁਸੀਂ ਕੋਈ ਦਿੱਤਾ ਨਹੀਂ, ਕੋਈ ਇੱਦਾਂ ਦਾ ਉਲਾਂਭਾ ਵੀ ਕਿਸੇ ਦਾ ਆਇਆ ਤੁਹਾਡੇ ਕੋਲ?
ਹਾਂ, ਦਿੱਤਾ, ਸਹੀ ਗੱਲ। ਬਹੁਤ ਹੁਣ ਫਰਮਾਇਸ਼ਾਂ ਕਰ ਦਿੰਦੇ ਆ ਬਾਈ ਬਹੁਤ ਵਾਰੀ ਬੰਦੇ ਵੀ ਤੂੰ ਫਲਾਨੀ ਚੀਜ਼ 'ਤੇ ਲਿਖ ਦੇ, ਹੈ ਨਾ।
ਹੂੰ ਹੂੰ
ਉਹਨੂੰ ਨਾ ਕਈ ਵਾਰੀ ਸੈੱਟ ਕਰਨਾ ਹੁੰਦਾ ਦਿਮਾਗ 'ਚ ਸਾਰੀ ਚੀਜ਼ ਨੂੰ ਵੀ ਆਹ ਚੀਜ਼ ਆਏ ਆ, ਆਹ ਚੀਜ਼ ਆਏ ਆ, ਹੈ ਨਾ। ਫਿਰ ਉਹਨੂੰ ਆ ਜੋ ਹੁਣ ਮਿੱਟੀ ਵਾਲਾ ਸੀ, ਇਹ ਨਾ ਕਿਸੇ ਪਿੰਡ ਟੂਰਨਾਮੈਂਟ ਸੀ, ਉੱਥੇ ਫੋਰ ਟਰੈਕਟਰ ਨਾਮ ਸੀ।
ਹੂੰ
ਉੱਥੇ ਮਿੱਟੀ ਮਿਲਾਉਣ ਪਿੱਛੇ ਰੌਲਾ ਪੈ ਗਿਆ ਬਾਈ। ਉਹ ਇੱਕ ਰੇਡਰਾਂ ਦਾ ਮੈਂ ਮਿੱਟੀ ਮਿਲਾਉਣੀ ਨਹੀਂ, ਉਹ ਜਾਫੀਆਂ ਦੇ ਮਲਣੀ ਆ ਹੈਂ।
ਹੂੰ
ਉਹ ਦੂਸਰੇ ਦਿਨ ਮੈਨੂੰ ਇੱਕ ਕਮੈਂਟਰ ਆਂਹਦਾ, ਯਾਰ ਮਿੱਟੀ 'ਤੇ ਕੁਛ ਲਿਖ ਕੇ ਦੇ ਯਾਰ, ਮਿੱਟੀ ਬਾਰੇ ਬਹੁਤ ਰੌਲਾ ਪੈਂਦਾ। ਅਤੇ ਉਹ ਦੂਸਰੇ ਦਿਨ ਮੈਂ ਮਿੱਟੀ ਬਾਰੇ, ਮੈਨੂੰ ਇੰਨਾ ਵਧੀਆ ਲੱਗਦਾ ਵੀ ਉਹ ਕਿ ਮਿੱਟੀ ਖਾਂਦਾ ਅਤੇ ਮਿੱਟੀ ਵਿੱਚ ਖੇਡਦਾ ਏ, ਆਖਰ ਨੂੰ ਮਿੱਟੀ ਦੇ ਵਿੱਚ ਸਮਾਏ ਬੰਦਾ।
ਹੂੰ
ਮਿੱਟੀ ਵਿੱਚੋਂ ਹੈ ਹੁੰਦਾ ਅਨਾਜ ਪੈਦਾ, ਜਿਸ ਨੂੰ ਖਾ ਕੇ ਭੁੱਖ ਮਿਟਾਏ ਬੰਦਾ। ਕ੍ਰਿਕਟ ਵਿੱਚ ਵੀ ਮਿੱਟੀ ਦੀ ਪਿੱਚ ਹੁੰਦੀ, ਜਿੱਥੇ ਖੜ੍ਹ ਕੇ ਚੌਕੇ ਛਿੱਕੇ ਲਾਏ ਬੰਦਾ। ਮਿੱਟੀ ਵਿੱਚੋਂ ਹੀ ਨਿਕਲਦਾ ਤੇਲ ਤੇ ਗੈਸ ਪਾਣੀ, ਮਿੱਟੀ ਤਰਾਸ਼ ਕੇ ਬੁੱਤ ਬਣਾਏ ਬੰਦਾ।
ਵਾਹ।
ਮਿੱਟੀ ਵਿੱਚੋਂ ਹੀ ਨਿਕਲਦਾ ਕੋਲਾ ਤੇ ਸੋਨਾ ਚਾਂਦੀ, ਮਿੱਟੀ ਦੀ ਇੱਟ ਨਾਲ ਘਰ ਬਣਾਏ ਬੰਦਾ।
ਵਾਹ।
ਪੂਰੀ ਦੁਨੀਆ 'ਤੇ ਭਾਵੇਂ ਕੋਈ ਰਾਜ ਕਰ ਲੇ, ਵਤਨ ਦੀ ਮਿੱਟੀ ਨੂੰ ਨਾ ਦਿਲੋਂ ਭੁਲਾਏ ਬੰਦਾ।
ਵਾਹ।
ਮਿੱਟੀ ਨੂੰ ਮੱਥੇ ਨਾਲ ਲਾਉਂਦਾ ਹਰੇਕ ਖਿਡਾਰੀ, ਪਰ ਮਿੱਟੀ ਦੀ ਕਦਰ ਹੈ ਕੋਈ ਕੋਈ ਪਾਏ ਬੰਦਾ। ਮਿੱਟੀ ਨਾਲ ਜੁੜ ਕੇ ਰਹੀਂ ਭਦੌੜ ਵਾਲਿਆ, ਜੋ ਮਿੱਟੀ ਤੋਂ ਪੈਰ ਛੱਡ ਜੇ ਉਹ ਪਛਤਾਏ ਬੰਦਾ।
ਵਾਹ ਜੀ ਵਾਹ, ਕਿਆ ਬਾਤ ਹੈ, ਕਿਆ ਬਾਤ ਹੈ। ਵਾਕਈ ਜੇ ਕੋਈ ਆਪਣੇ ਆਪ ਨੂੰ ਵੱਡਾ ਸਮਝਣ ਲੱਗ ਜਾਵੇ ਤੇ ਪੈਰ ਜ਼ਮੀਨ ਤੋਂ ਉੱਪਰ ਉੱਠ ਜਾਣ ਤਾਂ ਸ਼ਾਇਦ ਡਿੱਗਣਾ ਉਸਦਾ ਤੈਅ ਹੁੰਦਾ, ਕਿਉਂਕਿ ਅਗਰ ਚੀਜ਼ਾਂ ਨੂੰ ਆਪਾਂ ਆਪਣੇ ਮੁਤਾਬਕ ਸਮਝਣ ਲੱਗ ਜਾਵਾਂਗੇ, ਆਪਣੇ ਮੁਤਾਬਕ ਢਾਲਣ ਦੀ ਕੋਸ਼ਿਸ਼ ਕਰਨ ਲੱਗ ਜਾਵਾਂਗੇ, ਤਾਂ ਇਨਸਾਨ ਸ਼ਾਇਦ ਆਪਣੀ ਔਕਾਤ ਨਾਲੋਂ ਵੱਡਾ ਸੋਚਣ ਲੱਗ ਜਾਂਦਾ।
ਸਹੀ ਗੱਲ।
ਤੇ ਔਕਾਤ ਨਾਲੋਂ ਜਦੋਂ ਕਹਿੰਦੇ ਵੀ ਪਰਛਾਵਾਂ ਜਦੋਂ ਸਰੀਰ ਨਾਲੋਂ ਜ਼ਿਆਦਾ ਵੱਡਾ ਹੋ ਜਾਏ ਤਾਂ ਮੰਨ ਲਓ ਵੀ ਸੂਰਜ ਛਿਪਣ ਵਾਲਾ ਗਾ।
ਹਾਂ,
ਤਾਂ ਇਹ ਚੀਜ਼ਾਂ ਹੁੰਦੀਆਂ ਨੇ। ਤਾਂ ਕੋਈ ਇੱਦਾਂ ਦਾ ਸ਼ੇਅਰ ਸਾਨੂੰ ਸੁਣਾਉਣ ਦੀ ਕੋਸ਼ਿਸ਼ ਕਰੋ ਜਿੱਦਾਂ ਕੋਈ ਲੋਕਾਂ ਦੇ ਦਿਲਾਂ ਦੇ ਨੇੜੇ ਜ਼ਿਆਦਾ ਹੋਵੇ, ਜਿਹੜਾ ਲੋਕਾਂ ਦੇ ਦਿਲਾਂ ਨੂੰ ਇੱਕ ਸਾਂਝ ਨੂੰ, Punjabiyat ਦੀ ਸਾਂਝ। ਸ਼ਾਇਦ ਮੈਂ ਮਾਂ ਬੋਲੀ ਦੀ ਗੱਲ ਕਰਨ ਨੂੰ ਨਾ ਖੁੰਝ ਜਾਵਾਂ, ਸ਼ਾਇਦ ਮੈਂ ਮਾਂ ਬੋਲੀ ਦੇ ਕੋਈ ਨਾ ਕੁਛ ਸੁਣਨਾ ਚਾਹੁੰਦਾ। ਤਾਂ ਸਾਡੀ ਮਾਂ ਬੋਲੀ ਪੰਜਾਬੀ, ਉਹਦੇ ਉੱਪਰ ਇੱਕ ਇੱਦਾਂ ਦਾ ਕੋਈ ਮਹਿੰਗਾ ਸ਼ੇਅਰ ਤੁਹਾਡੇ ਕੋਲ ਹੋਵੇ, ਮਹਿੰਗੇ ਸ਼ਬਦਾਂ ਵਾਲਾ ਸ਼ੇਅਰ ਤੁਹਾਡੇ ਕੋਲ ਹੋਵੇ ਜਿਹੜਾ ਤੁਸੀਂ ਸਾਨੂੰ ਸੁਣਾਉਣਾ ਚਾਹੁੰਦੇ ਹੋ।
ਪੜ੍ਹਨ ਲਿਖਣ ਤੇ ਬੋਲਣ ਦੇ ਵਿੱਚ ਕੀ ਹੈ ਹਰਜ ਪੰਜਾਬੀ ਦਾ, ਮੈਂ ਤਾਂ ਇਹ ਸਮਝਦਾ ਹੁੰਦਾ ਹਨਾ।
ਜੀ ਜੀ
ਪੜ੍ਹਨ ਲਿਖਣ ਤੇ ਬੋਲਣ ਦੇ ਵਿੱਚ ਕੀ ਹੈ ਹਰਜ ਪੰਜਾਬੀ ਦਾ, ਕੁਰਬਾਨੀਆਂ ਦੇ ਇਤਿਹਾਸ ਦੇ ਵਿੱਚ ਨਾਂ ਰਹੂਗਾ ਦਰਜ ਪੰਜਾਬੀ ਦਾ।
ਜੀ
ਗਿੱਧਾ, ਭੰਗੜਾ, ਢੋਲ, ਕਬੱਡੀ ਇਹ ਇੱਕ ਵਰਗ ਪੰਜਾਬੀ ਦਾ। ਮਾਂ ਬੋਲੀ ਦੀ ਸੇਵਾ ਕਰਨਾ ਬਣਦਾ ਫਰਜ਼ ਪੰਜਾਬੀ ਦਾ। ਭਦੌੜ ਵਾਲਾ ਇਹਨੂੰ ਸਿਜਦਾ ਕਰਦਾ, ਲਾਹੁੰਦਾ ਕਰਜ਼ ਪੰਜਾਬੀ ਦਾ।
ਜੀ। ਵਾਹ, ਕਿਆ ਬਾਤ ਆ। ਇਹ ਪੰਜਾਬੀ ਮਾਂ ਬੋਲੀ ਸਾਡੀ ਇੱਕ ਐਸੀ ਬੋਲੀ ਆ ਪੰਜਾਬੀ, ਕਿਉਂਕਿ ਸ਼ਾਇਦ ਅੱਜ ਦਾ ਜਿਹੜਾ ਮਾਹੌਲ ਹੈ, ਅੱਜ ਦਾ ਜਿਹੜਾ ਦੌਰ ਹੈ, ਇਹ ਪੰਜਾਬੀ ਮਾਂ ਬੋਲੀ ਨੂੰ ਪਿੱਛੇ ਹਟ ਕੇ ਜਿਹੜੀ ਦੁਨੀਆ ਸਾਡੀ ਸੋਚਣ ਲੱਗ ਗਈ, ਜਿਹੜਾ ਸਾਡੇ ਪੰਜਾਬੀ ਲੋਕ ਆ ਉਹ ਸੋਚਣ ਲੱਗ ਗਏ। ਸ਼ਾਇਦ ਕਦੇ ਦਿਮਾਗ ਨੂੰ ਘੁਮਾ ਕੇ ਦੇਖਿਓ ਪਿੱਛੇ ਜਾ ਕੇ, ਉਹ ਸਾਡੀ ਗੁਰਮੁਖੀ ਜਿਹੜੀ ਸਾਡੇ ਸਵਾਸਾਂ ਦੇ ਨਾਲ ਆਉਂਦੀ ਹੈ, ਸਵਾਸਾਂ ਦੇ ਵਿੱਚ ਵਸਦੀ ਹੈ, ਉਹਨੂੰ ਦਿਲੋਂ ਭੁਲਾਉਣ ਵੇਲੇ ਪਤਾ ਨਹੀਂ ਕਿਹੜਾ ਦਿਲ ਲੈ ਕੇ ਆਉਂਦੇ ਹੋ ਤੁਸੀਂ। ਸ਼ਾਇਦ ਅੰਗਰੇਜ਼ੀ ਨੂੰ ਸਾਡੇ ਬੱਚੇ ਆਪਦੀ ਬੋਲੀ ਸਮਝਣ ਲੱਗ ਗਏ, ਸ਼ਾਇਦ ਉਸ ਬੋਲੀ ਨੂੰ ਦਿਮਾਗ ਦੇ ਵਿੱਚੋਂ ਕੱਢਤਾ ਜਿਹੜੀ ਬੋਲੀ ਸਾਡੇ ਗੁਰੂਆਂ ਨੇ ਸਾਡੀ ਝੋਲੀ ਪਾਈ ਹੈ। ਤਾਂ ਬਾਈ ਜੀ, ਕੁਝ ਇੱਦਾਂ ਦਾ ਤੁਸੀਂ ਲਿਖਿਆ ਹੋਵੇ ਜਿਹੜਾ ਕਿ ਤੁਹਾਨੂੰ ਲੱਗਦਾ ਹੋਵੇ ਲਿਖਣ ਲੱਗੇ ਤੁਹਾਡੇ ਅੱਖਾਂ ਦੇ ਵਿੱਚੋਂ ਹੰਝੂ ਵੀ ਆਏ ਹੋਣ, ਜਾਂ ਲਿਖਣ ਲੱਗੇ ਤੁਹਾਡਾ ਦਿਲ ਪਸੀਜਾ ਜੇ ਗਿਆ ਹੋਵੇ, ਜਾਂ ਤੁਹਾਨੂੰ ਲੱਗਦਾ ਹੋਵੇ ਵੀ ਯਾਰ ਕੀ ਮੈਂ ਇਹ ਚੀਜ਼ ਨੂੰ ਪੂਰਾ ਕਰ ਸਕਾਂਗਾ, ਕੋਈ ਇੱਦਾਂ ਦੀ ਗੱਲ ਤੁਹਾਡੇ ਨਾਲ ਵਾਪਰੀ ਹੋਵੇ?
ਕਲਮਾਂ ਤਾਂ ਦੇਖੋ ਜਦੋਂ ਸੁਣੀਦਾ, ਸਰਤਾਜ ਸੁਣੀਦਾ ਹੈ ਨਾ, ਬਾਕਮਾਲ ਆ ਬੰਦਾ, ਅਤੇ ਮੈਂ ਉਹ ਸੋਚਦਾ ਹੁੰਦਾ ਵੀ ਯਾਰ ਉਹਦੇ ਵਰਗਾ ਨਹੀਂ ਮੁਸ਼ਕਲ ਆ, ਹੈਂ।
ਹੂੰ ਵਾਹ ਜੀ। ਜੀ
ਅਤੇ ਪੰਮਾ ਡੂਮੇ ਵਾਲੀ ਬਹੁਤ ਵਧੀਆ ਲਿਖਦਾ ਗਾਉਂਦਾ ਮੁੰਡਾ ਹੈ ਨਾ।
ਜੀ।
ਅਤੇ ਜਾਂ ਫਿਰ ਨਰਿੰਦਰ ਕਪੂਰ ਜੀ ਨੇ ਬੜਾ ਵਧੀਆ ਕੋਸ਼ਿਸ਼ ਕਰੀ ਆ ਵਧੀਆ ਸ਼ਾਇਰਾਂ ਨੂੰ ਸੁਣਨ ਦੀ ਅਤੇ ਲਿਖਣ ਦੀ।
ਹੂੰ
ਅਤੇ ਬੜੀ ਵਾਰੀ ਇਹੋ ਜਿਹੀਆਂ ਚੀਜ਼ਾਂ ਆਈਆਂ ਵੀ ਲਿਖਣ ਲੱਗਿਆ ਐਂ ਹੋ ਜਾਂਦਾ ਵੀ ਯਾਰ ਹਾਂ ਆਹ ਵਧੀਆ ਚੀਜ਼ ਲਿਖੀ ਗਈ, ਇੱਦੂ ਬਾਅਦ 'ਚ ਤਾਂ ਮੁਸ਼ਕਲ ਆ, ਇੱਦਾਂ ਹੋ ਜਾਂਦਾ।
ਜੀ। ਉਹ ਤੁਹਾਨੂੰ ਲੱਗਦਾ ਵੀ ਤੁਹਾਨੂੰ ਆਪਣੇ ਅਲਫਾਜ਼ਾਂ ਦੇ ਵਿੱਚ ਲਿਖਣਾ ਮੁਸ਼ਕਿਲ ਹੈ, ਜੇ ਕੋਈ ਲੱਗਦਾ ਤੁਹਾਨੂੰ ਸਰਤਾਜ ਨੂੰ ਜਾਂ ਹੋਰ ਕਿਸੇ ਸ਼ਾਇਰ ਨੂੰ ਸੁਣਦੇ ਹੋ, ਕਈ ਵਾਰ ਸਾਡੇ ਦਿਲ ਨੂੰ ਚੀਜ਼ਾਂ ਟੁੰਬ ਜਾਂਦੀਆਂ, ਪਰ ਉਹਦੇ ਉੱਪਰ ਅਸੀਂ ਕੁਝ ਆਪਣੇ ਜਜ਼ਬਾਤ, ਆਪਣੇ ਅਲਫਾਜ਼ ਨਹੀਂ ਦੇ ਸਕਦੇ ਇਹ ਚੀਜ਼ਾਂ।
ਹਾਂ ਹਾਂ ਜੀ ਹਾਂ।
ਹੋਰ ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਵਰਤਾਰਾ ਇੱਦਾਂ ਦਾ, ਤੁਸੀਂ ਅਖਬਾਰ ਬਣਨ ਦੀ ਆਪਣੀ ਕਿਰਤ ਕਿਰਿਆ ਕਰਦੇ ਹੋ, ਉਹ ਤੁਹਾਡੀ ਰੋਜੀ ਦਾ ਰੋਟੀ ਦਾ ਸਾਧਨ ਹੈ, ਤੁਹਾਡੀ ਰੋਜੀ ਰੋਟੀ ਉਸਦੇ ਨਾਲ ਜੁੜੀ ਹੋਈ ਆ। ਉਸ ਦਰਮਿਆਨ ਕੋਈ ਤੁਹਾਨੂੰ ਇੱਦਾਂ ਦੀ ਗੱਲ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸਣਾ ਚਾਹੁੰਦੇ ਹੋਵੋ ਜਿਹੜੀ ਤੁਹਾਡੇ ਨਾਲ ਕੋਈ ਵਾਪਰੀ ਹੋਵੇ, ਜਿਹੜਾ ਤੁਹਾਨੂੰ ਅੱਜ ਵੀ ਮਲਾਲ ਹੋਵੇ ਵੀ ਇਹ ਮੇਰੇ ਨਾਲ ਕਿਉਂ ਹੋਇਆ ਜਾਂ ਇੱਦਾਂ ਨਹੀਂ ਹੋਣਾ ਚਾਹੀਦਾ, ਕੋਈ ਇੱਦਾਂ ਦੀ ਕੋਈ ਗੱਲ ਤੁਹਾਡੇ ਦਿਲ ਦੇ ਵਿੱਚ ਹੋਵੇ ਜੋ ਦੱਸਣਾ ਚਾਹੁੰਦੇ ਹੋ?
ਨਹੀਂ ਅਸੀਂ ਦੇਖੋ ਜ਼ਿੰਦਗੀ ਦੇ ਵਿੱਚ ਜਦੋਂ ਹੈ ਨਾ ਆਪਾਂ ਸੁਬਾਹ ਤੁਰਦੇ ਹਾਂ, ਪਤਾ ਨਹੀਂ ਕੀ ਹੋ ਜਾਣਾ ਹੁੰਦਾ, ਪਰ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਅਤੇ ਸਮਾਜ ਕੁਛ ਨਾ ਬਹੁਤ ਤਰ੍ਹਾਂ ਦਾ, ਜਿਹੜੇ ਰਿਸ਼ਤੇ ਨਾਤੇ ਆ ਹੈ ਨਾ, ਉਹ ਕੁਛ ਐਂ ਜਿਹੇ ਲੱਗਦੇ ਰਹਿੰਦੇ ਆ ਵੀ ਯਾਰ ਉਹ ਗੱਲ ਨਹੀਂ ਰਹੀ ਹੈ ਨਾ, ਹੈ ਨਾ।
ਹੂੰ ਜੀ। ਹੂੰ ਬਿਲਕੁਲ।
ਹੁਣ ਮੈਂ ਬਸ ਐਂ ਮੇਰਾ ਸੋਚਦਾ ਹੁੰਦਾ ਵੀ ਮੈਂ ਉਹ ਲਿਖਾਂ ਵੀ ਉਹ ਗੱਲ ਨਹੀਂ ਬਣੀ ਹੈ ਨਾ।
ਹੂੰ
ਅਤੇ ਹੁਣ ਮੈਂ ਕੋਸ਼ਿਸ਼ ਕਰਦਾ ਇਹ ਚੀਜ਼ਾਂ ਦੇ, ਜਿਵੇਂ ਹੁਣ 70 ਸਾਲ ਪਹਿਲਾਂ ਕਿਹੋ ਜਿਹਾ ਸੀ Punjab ਹੈ ਨਾ,
ਬਿਲਕੁਲ ਬਿਲਕੁਲ।
ਉਹ ਚੀਜ਼ ਸੋਚੀ ਦੀ ਹੈ ਕਿ 70 ਕੁ ਸਾਲ ਪਹਿਲਾਂ ਵਾਲੇ Punjab ਦੀ ਸਿਫਤ ਕਰਾਂ।
ਹੂੰ
ਵੱਡਿਆਂ ਕੋਲੋਂ ਰੱਖਦੀ ਸੀ ਸੁਹਾਣੀ ਘੁੰਡ ਕੱਢ ਕੇ, 50 ਕੁ ਪੈਸੇ ਲਏ ਬਾਪੂ ਤੋਂ ਜਾਣਾ ਮੇਲੇ ਨੂੰ, ਕਲੀਆਂ ਵਾਲਾ ਕੁੜਤਾ ਚਾਦਰਾ ਪੱਗ ਦਾ ਲੜ ਛੱਡ ਕੇ, ਉੱਠ ਸਵੇਰੇ 4 ਵਜੇ ਹਲ ਜੋੜਨੇ ਹਾਲੀਆਂ ਨੇ, ਭੱਤਾ ਲੈ ਕੇ ਜਾਂਦੀਆਂ ਸੀ ਖੇਤਾਂ ਨੂੰ ਸੱਜ ਧੱਜ ਕੇ, ਖੂਹਾਂ ਤੋਂ ਪਾਣੀ ਲਾਉਣਾ ਫਸਲਾਂ ਢੋਣੀਆਂ ਗੱਡਿਆਂ 'ਤੇ, ਕੱਚੇ ਘਰਾਂ 'ਤੇ ਮੋਰ ਬਣਾਉਂਦੇ ਸੀ ਇੱਕ ਦੂਜੇ ਤੋਂ ਵੱਧ ਕੇ, ਹੈਰੋਇਨ ਸਮੈਟ ਚਿੱਟੇ ਨੂੰ ਕੌਣ ਜਾਣਦਾ ਸੀ, ਭੰਗ ਪੋਸਤ ਫੀਮ ਜਾਂ ਦਾਰੂ ਪੀਂਦੇ ਸੀ ਘਰ ਦੀ ਕੱਢ ਕੱਢ ਕੇ, ਭਦੌੜ ਵਾਲਿਆ ਲੋਟ ਸੀ ਰਾਖੀ ਕਰਦੇ ਇੱਜ਼ਤਾਂ ਦੀ, ਪਿੰਡ ਦੀ ਧੀ ਨੂੰ ਸਮਝਦੇ ਸੀ ਉਦੋਂ ਭੈਣਾਂ ਤੋਂ ਵੱਧ ਕੇ।
ਵਾਹ ਜੀ ਵਾਹ। ਵਾਹ ਜੀ ਵਾਹ। ਹੂੰ ਹੂੰ ਵਾਹ। ਹੂੰ ਵਾਹ ਜੀ ਵਾਹ, ਕਿਆ ਬਾਤ ਆ, ਕਿਆ ਬਾਤ ਆ। ਇਹ ਚੀਜ਼ ਤੁਸੀਂ ਜਿਹੜੀ ਗੱਲ ਕੀਤੀ ਹੈ ਨਾ, ਕਈ ਵਾਰ ਸਾਡੇ ਦਿਮਾਗ ਦੇ ਵਿੱਚ ਵੀ, ਆਮ ਤੌਰ ਤੇ ਮੇਰੇ ਖੁਦ ਦੇ ਦਿਮਾਗ ਦੇ ਵਿੱਚ ਇਹ ਚੀਜ਼ਾਂ ਆ ਜਾਂਦੀਆਂ ਵੀ ਅਸੀਂ ਇਹਨੂੰ ਤਰੱਕੀ ਕਹੀਏ ਜਾਂ ਵਿਨਾਸ਼ ਕਹੀਏ, ਇਹਨੂੰ ਨਾਮ ਕੀ ਦੇਈਏ।
ਹਾਂ ਠੀਕ ਹੈ।
ਜੇ ਤਾਂ ਤਰੱਕੀ ਕਹਿੰਦੇ ਆ, ਪਿੱਛੇ ਮੁੜ ਕੇ ਝਾਕਦੇ ਆ ਤਾਂ ਇਹ ਲੱਗਦਾ ਵੀ ਅਸੀਂ ਗਵਾ ਕੀ ਕੁਛ ਲਿਆ।
ਹਾਂ
ਜੇ ਵਿਨਾਸ਼ ਦਾ ਨਾਂ ਦਿੰਦੇ ਆ ਤਾਂ ਇਹ ਲੱਗਦਾ ਵੀ ਸ਼ੁਰੂਆਤ ਵੀ ਅਸੀਂ ਤਾਂ ਕੀਤੀ ਆ, ਸ਼ੁਰੂਆਤ ਵੀ ਅਸੀਂ ਕੀਤੀ ਆ।
ਹਾਂ
ਤਾਂ ਇਹ ਚੀਜ਼ਾਂ ਜਿਹੜੀਆਂ ਤੁਸੀਂ ਬੋਲ ਕੇ ਦੱਸਣ ਦੀ ਕੋਸ਼ਿਸ਼ ਕੀਤੀ ਆ, ਸ਼ਾਇਦ ਇਹ ਸਮਾਂ ਤਾਂ ਉਹ ਨਹੀਂ ਵਾਪਸ ਆਏਗਾ ਜੋ 70-80 ਸਾਲ ਪਹਿਲਾਂ ਜੋ ਜੋ ਸਾਡੇ ਸਾਂਝਾਂ ਹੁੰਦੀਆਂ ਸੀਗੀਆਂ Punjab ਦੀਆਂ, ਜਾਂ ਲਾ ਲਓ ਆਮ ਤੌਰ 'ਤੇ ਬਜ਼ੁਰਗ ਦੱਸਦੇ ਕਿ ਕਿਸੇ ਘਰ ਦਾ ਪ੍ਰਾਹੁਣਾ ਅੱਡੇ ਤੋਂ ਆਉਣਾ ਜਾਂ ਸੜਕ ਤੋਂ ਜਾਂ ਉੱਦਾਂ ਕਿਸੇ ਦਾ ਆਉਣਾ ਤਾਂ ਪਿੰਡ ਦੇ ਕਿਸੇ ਬੰਦੇ ਨੂੰ ਤਾਂ ਝੋਲਾ ਫੜ ਲੈਣਾ ਕਿ ਆਪਣੇ ਪਿੰਡ ਫਲਾਨੀ ਪਰਿਵਾਰ ਦਾ ਇਹ ਪ੍ਰਾਹੁਣਾ ਹੈਗਾ, ਤਾਂ ਉਹਨੂੰ ਘਰ ਤੱਕ ਛੱਡ ਕੇ ਆਉਣਾ। ਅੱਜ ਕੱਲ੍ਹ ਖੁਦ ਦੇ ਪ੍ਰਾਹੁਣੇ ਨੂੰ ਕੋਈ ਪ੍ਰਾਹੁਣਾ ਸਮਝਣ ਨੂੰ ਤਿਆਰ ਨਹੀਂ, ਖੁਦ ਦੇ ਬੰਦੇ ਨੂੰ ਖੁਦ ਸਤਿਕਾਰ ਦੇ।
ਸਹੀ ਗੱਲ।
ਇਹ ਚੀਜ਼ਾਂ ਜਿਹੜੀਆਂ ਵਿਸਰ ਗਈਆਂ, ਇਹ ਉਹੀ ਆ। ਮੈਂ ਤਾਂ ਹੀ ਕਿਹਾ ਵੀ ਇਹਨੂੰ ਤਰੱਕੀ ਕਹੀਏ ਜਾਂ ਵਿਨਾਸ਼ ਕਹੀਏ, ਕਿਉਂਕਿ ਰਿਸ਼ਤਿਆਂ ਦੇ ਵਿੱਚ ਜਿਹੜਾ ਕਾਲਾਪਣ ਹੈ, ਕੌੜਾਪਣ ਹੈ ਜਿਹੜਾ ਆ ਕੇ ਵਸ ਗਿਆ, ਉਹ ਚੀਜ਼ਾਂ ਮੈਨੂੰ ਲੱਗਦਾ ਵੀ ਸਾਡੇ ਸ਼ਾਇਦ ਨਹੀਂ ਹੋਣਾ ਚਾਹੀਦਾ ਸੀ।
ਜਾਂ ਤਾਂ ਐਂ ਲੱਗਦਾ ਵੀ ਲੋਕ ਪੜ੍ਹ ਲਿਖ ਦੇ ਬਾਹਲੇ ਜਾਂ ਸਿਆਣੇ ਬਾਹਲੇ ਹੋ ਗਏ, ਦੋ ਗੱਲਾਂ ਹੀ ਹੋ ਸਕਦੀਆਂ।
ਸ਼ਾਇਦ ਸਿਆਣਪ ਐਸੀ ਮੈਨੂੰ ਲੱਗਦਾ ਵੀ ਨਹੀਂ ਆਉਣੀ ਚਾਹੀਦੀ ਸੀ ਲੋਕਾਂ ਦੇ ਵਿੱਚ।
ਹਾਂ, ਜਾਂ ਤਾਂ ਲੋਕ ਸਿਆਣੇ ਬਾਹਲੇ ਹੋ ਗਏ, ਕਿਉਂਕਿ ਜਦੋਂ ਲੋਕ ਭੋਲੇ ਸੀ ਤਾਂ ਉਦੋਂ ਪਾਣੀ ਸ਼ੁੱਧ ਸੀ, ਪਰ ਹੁਣ ਅਸੀਂ ਸਿਆਣੇ ਬਾਹਲੇ ਹੋ ਗਏ ਤੇ ਹੁਣ ਪਾਣੀ ਗੰਧਲੇ ਹੋ ਗਏ।
ਹਾਂ ਹਾਂ ਹੂੰ ਬਿਲਕੁਲ।
ਹੈਂ, ਜਦੋਂ ਲੋਕ ਭੋਲੇ ਸੀ ਉਦੋਂ ਹਵਾ ਪਾਣੀ ਠੀਕ ਸੀ, ਹਵਾ ਵੀ ਠੀਕ ਸੀ, ਪਰ ਹੁਣ ਅਸੀਂ ਬਹੁਤ ਜ਼ਿਆਦਾ ਸਿਆਣੇ ਹੋ ਗਏ ਹਾਂ ਤੇ ਹੁਣ ਹਵਾ ਵੀ ਗੰਦੀ ਹੋ ਗਈ।
ਉਹ ਆਮ ਤੌਰ ਬਿਲਕੁਲ।
ਹੈਂ, ਪਹਿਲਾਂ ਜਦੋਂ ਅਨਪੜ੍ਹ ਸੀ ਅਸੀਂ, ਹੈ ਨਾ, ਤੇ ਉਦੋਂ ਰਿਸ਼ਤੇ ਨਾਤੇ ਬਹੁਤ ਵਧੀਆ ਸੀ, ਬਹੁਤ ਦੂਰ ਰਿਸ਼ਤੇਦਾਰੀਆਂ ਤੱਕ ਵਰਤਦੇ ਸੀ।
ਬਿਲਕਦੇ ਹਾਂ ਅਸੀਂ ਆਪਾਂ ਆਮ ਤੌਰ 'ਤੇ ਜੀ। ਹੂੰ ਹੂੰ
ਹੁਣ ਅਸੀਂ ਜਾਂ ਤਾਂ ਪੜ੍ਹ ਬਾਹਲਾ ਗਏ, ਪੜ੍ਹ ਲਿਖ ਬਾਹਲਾ, ਜਾਂ ਤਰੱਕੀ ਬਹੁਤ ਕਰ ਲਈ, ਜਾਂ ਸਾਡੇ ਕੋਲ ਪੈਸਾ ਹੀ ਆ ਗਿਆ, ਤੇ ਹੁਣ ਸਾਡੇ ਕੋਲ ਰਿਸ਼ਤੇ ਹੀ ਹੈ ਨਹੀਂ।
ਹੂੰ ਬਿਲਕੁਲ।
ਸ਼ਾਇਦ ਕੋਈ ਚੈਨਲ 'ਤੇ ਜਿੰਨੇ ਬੰਦੇ ਸੁਣਦੇ ਆ, ਹੈ ਨਾ, ਸ਼ਾਇਦ ਹੀ ਕੋਈ ਬੰਦਾ ਹੋਊਗਾ ਜਿਹੜਾ ਦੂਰ ਦੀ ਰਿਸ਼ਤੇ ਤੱਕ ਵਰਤਦਾ ਹੋਵੇ। ਨਹੀਂ,
ਨਹੀਂ ਬਾਤ, ਬਹੁਤ ਘੱਟ, ਬਹੁਤ ਘੱਟ ਲੋਕ ਹੋਣਗੇ ਇੱਦਾਂ ਦੇ।
ਹਾਂ,
ਆਪਾਂ ਨੂੰ ਆਮ ਦੇਖਣ ਦੇ ਵਿੱਚ ਆਉਂਦਾ ਕੋਈ ਨਾਨੀਆਂ ਘੜਾਨੀਆਂ ਜਾਂ ਉਹਨਾਂ ਤੱਕ ਵਰਤਣ ਤੱਕ ਜਾਂਦਾ ਹੋਵੇ।
ਮੁਸ਼ਕਲ ਆ ਜੀ।
ਅੱਜ ਤੱਕ ਅੱਜ ਕੱਲ੍ਹ ਸਕੇ ਭਰਾਵਾਂ ਦੇ ਵਿੱਚ ਨਹੀਂ ਬਣਦੀ, ਠੀਕ ਹੈ ਕਿ ਨਹੀਂ?
ਹਾਂ,
ਕੰਧੋਂ ਪਾਰ ਜਾ ਕੇ ਵੀ ਅੱਗੇ ਗੱਲ ਕਰਦੇ ਹੁੰਦੇ ਸੀ ਵੀ ਕੰਧੋਂ ਪਾਰ ਜੇ ਕੋਈ ਗੱਲ ਸੁਣੀ ਤਾਂ ਭੱਜ ਕੇ ਜਾਂਦੇ ਬੰਦੇ, ਪਰ ਅੱਜ ਕੱਲ੍ਹ ਕੰਨਾਂ 'ਚ ਕੌੜੇ ਤੇਲ ਪਾ ਕੇ ਅੰਦਰ ਬੈਠੇ ਰਹਿੰਦੇ ਵੀ ਜੋ ਹੋ ਰਿਹਾ ਉਹਨੂੰ ਹੋਣ ਦਿਓ, ਆਪਾਂ ਕੀ ਲੈਣਾ।
ਸਹੀ ਸਮਾਜ ਇਹ ਤਾਂ ਮੰਨ ਲਓ ਵੀ ਜਾਂ ਤਾਂ ਸਿਆਣੇ ਵੱਧ ਹੋ ਗਏ ਅਸੀਂ, ਜਾਂ ਪੜ੍ਹ ਲਿਖ ਗਏ, ਹੈ ਨਾ, ਅਤੇ ਕਈ ਗੱਲਾਂ ਹੋਈਆਂ।
ਹੂੰ ਚਲੋ ਇਹ ਦੁਨੀਆਦਾਰੀ ਆ। ਕੁਝ ਦੁਨੀਆ ਜਾਂ ਮੈਂ ਇਹ ਤੁਹਾਤੋਂ ਪੁੱਛਣਾ ਚਾਹੁੰਦਾ ਵੀ ਸ਼ਾਇਦ ਦੁਨੀਆ ਦੇ ਉੱਪਰ ਕੋਈ ਸ਼ੇਅਰ ਜਿਹਾ ਲਿਖਿਆ ਹੋਵੇ, ਕੋਈ ਲੀਡਰਾਂ ਦੇ ਉੱਪਰ ਤੁਸੀਂ ਲਿਖਿਆ, ਕਿਉਂਕਿ ਵੋਟਾਂ ਦਾ ਦੌਰ ਜਾ।
ਭੇਤ ਹੀ ਨਹੀਂ, ਭੇਤ ਨਹੀਂ ਦੁਨੀਆਂਦਾਰੀ ਦਾ, ਤੇ ਇਸ ਦੁਨੀਆਂਦਾਰੀ ਦਾ ਨਹੀਂ ਕੋਈ ਭੇਤ ਆਇਆ।
ਹਾਂ ਹਾਂ
ਹੈਂ, ਉੱਪਰੋਂ ਹੋਰ ਤੇ ਅੰਦਰੋਂ ਕੁਝ ਹੋਰ ਦੇਖੇ।
ਜੀ,
ਚਿੱਟੇ ਪਾ ਬਾਣੇ ਕਾਲੇ ਕਰਨ ਧੰਦੇ, ਉੱਪਰੋਂ ਸਾਧ ਤੇ ਅੰਦਰੋਂ ਚੋਰ ਦੇਖੇ।
ਵਾਹ ਵਾਹ ਜੀ,
ਨਵੀਂ ਪੀੜ੍ਹੀ ਦੀ ਫੈਸ਼ਨ ਨੇ ਮੱਤ ਮਾਰੀ, ਪੁੱਠੇ ਬੋਲਦੇ ਬਜ਼ੁਰਗਾਂ ਨੂੰ ਸ਼ੋਰ ਦੇਖੇ।
ਵਾਹ ਜੀ,
ਰੋਟੀ ਦੇ ਟੁਕੜੇ ਨੂੰ ਤਰਸਦੇ ਗਰੀਬ ਦੇਖੇ, ਤੇ ਪਿਸਤੇ ਬਦਾਮ ਖਾਂਦੇ ਅਮੀਰਾਂ ਦੇ ਜਨੌਰ ਦੇਖੇ।
ਹਾਂ, ਵਾਹ ਜੀ ਵਾਹ,
ਏਸੀ ਲੱਗੇ ਦੇਖੇ ਨੇ ਪੱਥਰ ਦੀਆਂ ਮੂਰਤੀਆਂ ਨੂੰ, ਤੇ ਬਿਨਾਂ ਲਾਈਟ ਤੋਂ ਮੱਛਰ 'ਚ ਬੈਠੇ ਤੇ ਜਿਉਂਦੇ ਮੈਂ ਭੌਰ ਦੇਖੇ।
ਵਾਹ
ਡੇਰਿਆਂ ਤੇ ਜਾ ਕੇ ਜੋ ਸਾਧਾਂ ਦੀਆਂ ਘੁੱਟਣ ਲੱਤਾਂ, ਘਰੇ ਮਾਪਿਆਂ ਦੇ ਕੁੱਟਦੇ ਮੌਰ ਦੇਖੇ।
ਵਾਹ
ਭਦੌੜ ਵਾਲਿਆ ਕੀ ਲੈਣਾ ਦੁਨੀਆ ਦਾ ਭੇਤ ਪਾ ਕੇ, ਮਿੱਟੀ ਵੱਟੇ ਮੈਂ ਬਿੱਟ ਦੇ ਬਲੌਰ ਦੇਖੇ।
ਵਾਹ ਜੀ ਵਾਹ, ਕਿਆ ਬਾਤ ਆ, ਕਿਆ ਬਾਤ ਆ। ਸ਼ਾਇਦ ਇਹਦੀ ਤਾਰੀਫ ਨਹੀਂ ਮੈਂ ਕਰ ਸਕਦਾ, ਕਿਉਂਕਿ ਇਹ ਗੱਲ ਸਾਡੇ ਆਮ ਹੁਣ ਦੇਖਣ ਨੂੰ ਮਿਲ ਰਹੀ ਆ ਕਿ ਸ਼ਾਇਦ ਪਤਾ ਨਹੀਂ ਕੋਈ ਜਾ ਕੇ ਕਹਿਣਗੇ ਅਸੀਂ ਸੇਵਾ ਕਰਦੇ ਹਾਂ, ਪਰ ਜਦੋਂ ਉਹ ਸੇਵਾ ਘਰੇ ਕਰਨ ਨੂੰ ਮਿਲਦੀ ਹੈ, ਭਾਂਡੇ ਚਲਾ ਚਲਾ ਮਾਰਦੀ ਆ। ਆਮ ਤੌਰ 'ਤੇ ਬੁੜੀਆਂ ਅਸੀਂ ਦੇਖਣ ਨੂੰ ਆਉਂਦੀਆਂ ਸਾਡੇ, ਆਮ ਤੌਰ 'ਤੇ ਪਿੰਡਾਂ ਦੇ ਵਿੱਚ ਆਉਂਦੀਆਂ ਇਹ ਗੱਲਾਂ ਵੀ ਆਖਣਗੇ ਅਸੀਂ ਸੇਵਾ ਕਰਨ ਜਾਂਦੇ, ਪਰ ਜਦੋਂ ਘਰੇ ਆਉਂਦੇ ਨੇ, ਘਰੇ ਆਪਦੀ ਸੱਸ ਨੂੰ ਅੱਖਾਂ ਦਿਖਾਉਂਦੀਆਂ ਨੇ, ਸਹੁਰੇ ਨੂੰ ਅੱਖਾਂ ਦਿਖਾਉਂਦੀਆਂ ਨੇ, ਖਣੀ ਚੱਕ ਕੇ ਕੋਈ ਮੌਰਾਂ 'ਤੇ ਠੋਕਣ ਜਾਂ ਕਿੱਦਾਂ, ਇੱਦਾਂ ਦੀਆਂ ਗੱਲਾਂ ਆਪਣੇ ਆਮ ਵਰਤਾਰਾ ਹੋ ਗਿਆ। ਉਹ ਤੁਹਾਡੇ ਲਈ ਗੱਲ ਵੀ ਖਣੀ ਤਾਂ ਦੁਨੀਆ ਸਿਆਣੀ ਬਹੁਤ ਜ਼ਿਆਦਾ ਹੋ ਗਈ ਅਤੇ ਜਾਂ ਫਿਰ ਪੜ੍ਹ ਲਿਖ ਜ਼ਿਆਦਾ ਗਈ। ਬਈ ਕੋਈ ਵੋਟਾਂ ਦਾ ਟਾਈਮ ਆ ਇਸ ਟਾਈਮ 'ਤੇ, ਕੋਈ ਲੀਡਰਾਂ ਦੇ ਉੱਪਰ ਸ਼ੇਅਰ ਹੈ ਲਿਖਿਆ ਤੁਹਾਡੇ ਕੋਲ ਕੋਈ?
ਲੀਡਰਾਂ ਦੇ ਆਏ ਯਾਰ ਬਾਈ, ਅੱਜ ਤੋਂ 10 ਸਾਲ ਪਹਿਲਾਂ ਜਦੋਂ ਮੋਦੀ ਇਹ ਬਣਿਆ ਨਹੀਂ ਸੀ ਪ੍ਰਧਾਨ ਮੰਤਰੀ, ਉਦੋਂ ਉਹਨੇ ਕਿਹਾ ਸੀ ਵੀ ਦਿਨ ਅੱਛੇ ਆਉਣਗੇ, ਤੇ ਮੈਨੂੰ ਤਾਂ ਨਹੀਂ ਲੱਗਦਾ।
ਹੂੰ
ਉਹਦੇ 'ਤੇ ਲਿਖਿਆ ਸੀ ਛੋਟਾ ਜਿਹਾ ਇੱਕ ਕਿ 100 ਰੁਪਏ ਤੋਂ ਘੱਟ ਕੋਈ ਦਾਲ ਨਾ ਮਿਲੇ, ਮਜ਼ਦੂਰ ਦੀ ਮਹਿੰਗਾਈ ਨਾਲ ਚਾਲ ਨਾ ਮਿਲੇ, ਤੇਲ ਤੇ ਰਸੋਈ ਗੈਸ ਮਹਿੰਗੇ ਕਰਤੇ, ਪਤਾ ਨਹੀਂ ਸੀ ਲੋਕ ਇੰਨਾ ਪਛਤਾਉਣਗੇ, ਜਨਤਾ ਬਸ ਇੱਕੋ ਹੀ ਸਵਾਲ ਪੁੱਛਦੀ ਕਿ ਮੋਦੀ ਜੀ ਅੱਛੇ ਦਿਨ ਕਦੋਂ ਆਉਣਗੇ।
ਹੂੰ ਹੂੰ ਹੂੰ
ਤੇ ਨੋਟਬੰਦੀ ਕਰਕੇ ਗਰੀਬ ਮਾਰਤੇ, ਅਮੀਰਾਂ ਦਾ ਤਾਂ ਕਾਲਾ ਧਨ ਚਿੱਟਾ ਹੋ ਗਿਆ, ਵਿਦੇਸ਼ਾਂ ਦੀਆਂ ਬੈਂਕਾਂ ਵਿੱਚ ਖਾਤੇ ਖੋਲ੍ਹ ਲਏ, ਉਹਨਾਂ ਲਈ ਮੁਨਾਫੇ ਵਾਲਾ ਕਿੱਤਾ ਹੋ ਗਿਆ, ਇੱਥੇ ਕਰਦੇ ਕਿਸਾਨ ਨੇ ਤਾਂ ਖੁਦਕੁਸ਼ੀਆਂ, ਕਰਜ਼ੇ ਤੋਂ ਕਦੋਂ ਪਿੱਛਾ ਛੁਡਵਾਉਣਗੇ, ਜਨਤਾ ਬਸ ਇੱਕੋ ਹੀ ਸਵਾਲ ਪੁੱਛਦੀ, ਮੋਦੀ ਜੀ ਅੱਛੇ ਦਿਨ ਕਦੋਂ ਆਉਣਗੇ।
ਹੂੰ ਜੀ। ਹੁਣ ਇਹਨਾਂ ਚੀਜ਼ਾਂ ਸਾਰੀਆਂ ਤੋਂ ਮੋੜ ਕੇ ਮੈਂ ਤੁਹਾਨੂੰ ਉਹ ਗਰਾਊਂਡ ਵੱਲ ਲੈ ਕੇ ਜਾਂਦਾ, ਗਰਾਊਂਡਾਂ ਵੱਲ। ਜਿੱਦਾਂ ਖੁਸ਼ੀ ਦਿੜਬਾ ਹੋ ਗਿਆ, ਉਹ ਪਲੇਅਰ ਹੋ ਗਏ ਕਬੱਡੀ ਦੇ, ਇਹਨਾਂ ਪਲੇਅਰਾਂ ਦੇ ਉੱਪਰ ਕੋਈ ਤੁਹਾਡੀ ਸ਼ਾਇਰੀ ਲਿਖੀ ਹੋਵੇ ਖਾਸ ਸ਼ਖਸ ਲਈ, ਜਿੱਦਾਂ ਖੁਸ਼ੀ ਲਈ ਤੁਹਾਡੀ ਲਿਖੀ ਹੋਵੇ, ਜਾਂ ਗੁਰਪ੍ਰੀਤ ਜੰਗੀਆਣਾ ਸਾਡੇ ਪਿੰਡ ਦਾ ਪਲੇਅਰ ਆ ਉਹਦੇ ਉੱਪਰ ਲਿਖਿਆ ਹੋਵੇ, ਜਾਂ ਹੋਰ ਇਹਨਾਂ ਮੱਖਣ ਵਾਲੀ ਆਪਣਾ ਸੈਦੋ ਕੇ ਮੱਖਣ ਜਾਂ ਬਲਜੀਤ ਆ, ਇਹਨਾਂ ਬਾਰੇ ਕੋਈ ਤੁਹਾਡੀ ਸ਼ਾਇਰੀ ਹੋਵੇ ਖਾਸ ਬੰਦਿਆਂ ਬਾਰੇ ਜਿਹੜੇ ਕਬੱਡੀ ਦੇ, ਜਿੱਦਾਂ ਜੱਗੂ ਜੀ, ਉੱਦਾਂ ਕਈਆਂ ਬਾਰੇ ਤੁਹਾਡੀ ਸ਼ਾਇਰੀ ਉੱਦਾਂ ਤੁਸੀਂ ਦੱਸਣ ਦੀ ਕੋਸ਼ਿਸ਼।
ਜਿਵੇਂ ਲੁੱਧਰ ਤੇ ਸੀ ਉਦੋਂ ਨਾ ਉਹ ਦੁਬਈ ਖੇਡਿਆ, ਕੈਨੇਡਾ ਖੇਡਿਆ, ਇੰਗਲੈਂਡ ਖੇਡਿਆ, ਤਿੰਨੇ ਦੇਸ਼ਾਂ ਦਾ ਬੈਸਟ ਸੀ ਉਹ।
ਹੂੰ ਹੂੰ
ਤੇ ਇੰਗਲੈਂਡ, ਕੈਨੇਡਾ, ਦੁਬਈ ਦਾ ਬੈਸਟ ਰੇਡਰ, ਪਿੰਡ ਇਹਦਾ ਦਿੜਬਾ ਤੇ ਨਾਮ ਸੰਦੀਪ ਜੀ, ਗੱਜ ਚੌੜੀ ਛਾਤੀ ਅਤੇ ਜਿਗਰਾ ਪਹਾੜ ਜਿੱਡਾ, ਕਬੱਡੀ ਦੇ ਮੈਦਾਨਾਂ ਦਾ ਇਹ ਦੂਜਾ ਹਰਜੀਤ ਜੀ, ਆਪਣੀ ਖੇਡ ਦੀ ਕਰਾਤੀ ਗੈਰ ਮੁਲਕਾਂ 'ਚ ਬੱਲੇ ਬੱਲੇ, ਲਿਖ ਦਿੱਤੀ ਜੱਟ ਦੇ ਤਾਂ ਨਵੀਂ ਤਵਾਰੀਖ ਜੀ, ਚੜ੍ਹਦਾ ਏ ਸੂਰਜ ਕਬੱਡੀ ਦਾ ਭਦੌੜ ਵਾਲਿਆ, ਲੁੱਧਰ ਦੇ ਗਾਉਂਦੀਆਂ ਨੇ ਕਿਰਨਾਂ ਵੀ ਗੀਤ ਜੀ।
ਜੀ, ਬਿਲਕੁਲ, ਸੰਦੀਪ ਲੁੱਧਰ ਦੇ ਸੀ।
ਇਹ ਸੰਦੀਪ ਲੁੱਧਰ ਤੇ ਸੀ। ਹਾਂਜੀ।
ਤੇ ਖੁਸ਼ੀ ਦੇ ਉੱਪਰ ਕੁਝ ਲਿਖਿਆ ਹੋਵੇ?
ਖੁਸ਼ੀ ਦੇ ਉੱਤੇ ਲਿਖਿਆ ਸੀ, ਉਹਦੇ ਨਾਲ ਡੌਲੇ 'ਤੇ ਜੋ ਟੈਟੂ ਹੋਇਆ ਵਾ ਉਹਦੇ ਮਾਮਾ ਜੀ ਦਾ, ਉਹ ਮੈਂ ਲਿਖਤਾ ਸੀ, ਮੈਨੂੰ ਐਂ ਲੱਗਿਆ ਵੀ ਉਹਦਾ ਪਿਤਾ ਜੀ ਆ।
ਹੂੰ
ਇਹ ਗੱਲ ਚਲੋ ਉਹਦੇ ਮਾਮਾ ਜੀ ਉਹ ਗੁਆਚੇ ਵੇ ਆ, ਹਜੇ ਤੱਕ ਥਿਆਏ ਨਹੀਂ ਉਹ।
ਅੱਛਾ ਅੱਛਾ ਜੀ।
ਹਾਂ, ਅਤੇ ਉਹਦੀ ਯਾਦ ਨੂੰ ਸਮਰਪਿਤ।
ਸ਼ਾਇਦ ਇਹ ਗੱਲ ਦਾ ਮੈਨੂੰ ਲੱਗਦਾ ਬਹੁਤ ਘੱਟ ਲੋਕਾਂ ਨੂੰ ਪਤਾ ਹੋਊ, ਬਹੁਤ ਘੱਟ ਲੋਕਾਂ ਨੂੰ ਪਤਾ ਹੋਊ।
ਹਾਂ, ਬਹੁਤ ਘੱਟ ਪਤਾ। ਉਹ ਮੈਨੂੰ ਵੀ ਰੁਪਿੰਦਰ ਨੂੰ ਮੈਂ ਸ਼ੇਅਰ ਦਿੱਤਾ, ਉਹਨੇ ਬੋਲਿਆ ਅਤੇ ਉਹ ਖੁਸ਼ੀ ਨੇ ਫਿਰ ਦੱਸਿਆ, ਕਹਿੰਦਾ ਮੇਰੇ ਪਿਤਾ ਜੀ ਦੀ ਫੋਟੋ, ਇਹ ਮੇਰੇ ਮਾਮੇ ਦੀ ਫੋਟੋ ਆ, ਕਹਿੰਦਾ ਇਹ ਗੁਆਚਿਆ, ਘਰੋਂ ਚਲਿਆ ਗਿਆ ਸੀ, ਮੁੜ ਕੇ ਆਇਆ ਨਹੀਂ, ਕਹਿੰਦਾ ਫਿਰ ਮੈਂ ਫੋਟੋ ਬਣਵਾ ਲਈ ਸੀ।
ਤੇ ਆਪਣੇ ਮਾਮਾ ਜੀ ਦੀ ਰੌਲੇ ਤੇ ਖਿਚਵਾ ਫੋਟੋ, ਸੁਪਨਾ ਮਾਪਿਆਂ ਦਾ ਕਰ ਇਹਨੇ ਸੱਚ ਦਿੱਤਾ। ਇੱਕ ਮੈਚ ਵਿੱਚ 27 ਲਾ ਜੱਫੇ, ਨਵਾਂ ਇਤਿਹਾਸ ਕਬੱਡੀ ਦਾ ਰਚ ਦਿੱਤਾ। ਨਾਮ ਖੁਸ਼ਦੀਪ ਖੁਸ਼ੀ ਜੱਟ ਦਾ, ਪਿੰਡ ਦੁੱਗਾ, ਦਿੜਬਾ ਕਰਕੇ ਮਸ਼ਹੂਰ ਹੈ ਰਚ ਦਿੱਤਾ। ਹਾਂਜੀ।
ਤਾਂ ਬਾਈ ਜੀ, ਬਹੁਤ ਬਹੁਤ ਧੰਨਵਾਦ ਇਹਨਾਂ ਸਾਰੇ ਵਿਸ਼ਿਆਂ ਦੇ ਉੱਪਰ ਸਾਰੀਆਂ ਗੱਲਾਂ। ਤੁਹਾਡੀ ਇੰਟਰਵਿਊ ਕਰਨ ਲਈ ਕਾਫੀ ਸਮਾਂ ਸਾਨੂੰ ਲੱਗ ਗਿਆ ਕਰਨ ਦੇ ਲਈ, ਕਿਉਂਕਿ ਸਾਥੋਂ ਵੀ ਸਬੱਬ ਨਹੀਂ ਬਣਿਆ ਤੁਹਾਡੇ ਕੋਲ ਆਉਣ ਦਾ। ਚਲੋ ਅੱਜ ਸਬੱਬ ਬਣਿਆ, ਅਸੀਂ ਤੁਹਾਡੇ ਕੋਲ ਆਏ, ਤੁਹਾਡੀ ਇੰਟਰਵਿਊ ਕੀਤੀ, ਤੁਹਾਡੇ ਦਿਲ ਦੀਆਂ ਗੱਲਾਂ ਜਾਣਨ ਦੀ ਕੋਸ਼ਿਸ਼ ਕੀਤੀ, ਤੁਹਾਡੀ ਕਲਮ ਨੂੰ ਦਰਸ਼ਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਆ। ਤਾਂ ਧੰਨਵਾਦ ਸਾਨੂੰ ਸਮਾਂ ਦੇਣ ਲਈ, ਧੰਨਵਾਦ ਸਾਨੂੰ ਇਹਨਾਂ ਚੀਜ਼ਾਂ ਤੋਂ ਜਾਣੂ ਕਰਵਾਉਣ ਦੇ ਲਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤਾਂ ਦਰਸ਼ਕ ਵੀਰੋ, ਇਹ ਸਨ Jagseer Singh Bhadaur, ਜਿਨ੍ਹਾਂ ਦੀ ਚਰਚਾ ਜਿਹੜੀ ਆ ਕਬੱਡੀ ਗਰਾਉਂਡਾਂ ਦੇ ਵਿੱਚ ਕਮੈਂਟੇਟਰ ਆਮ ਤੌਰ ਤੇ ਕਰਦੇ ਨੇ। ਇਹਨਾਂ ਦੀ ਜ਼ਿੰਦਗੀ ਨਾਲ ਜੁੜੇ ਹੋਏ ਕਿੱਸੇ ਵੀ ਸਨ ਜਿਹੜੇ ਉਹ ਸੁਣਾਏ ਨੇ ਤੁਹਾਨੂੰ। ਤਾਂ ਕੋਈ ਗਲਤੀ ਹੋ ਗਈ ਹੋਵੇ ਤਾਂ ਇਹ ਚੀਜ਼ ਦੀ ਤੁਹਾਥੋਂ ਮਾਫੀ ਮੰਗਦੇ ਹਾਂ, ਕੋਈ ਵਿਸ਼ਾ ਰਹਿ ਗਿਆ ਹੋਵੇ ਕਰਨ ਵਾਲਾ ਤਾਂ ਜ਼ਰੂਰ ਕਮੈਂਟਾਂ ਦੇ ਵਿੱਚ ਸਾਡੇ ਤੱਕ ਪਹੁੰਚਦਾ ਕਰਨਾ। ਤਾਂ ਕੈਮਰਾਮੈਨ Sukhi Rampura ਦੇ ਨਾਲ ਮੈਨੂੰ ਦਿਓ ਇਜਾਜ਼ਤ, ਤੁਸੀਂ ਦੇਖਦੇ ਰਹੋ on punjab ਟੀਵੀ। ਧੰਨਵਾਦ।